ਭੂਆ ਜੀ, ਆਪਾਂ ਆ ਗਏ ਤੇ ਆਹ ਘਰ ਵਾ, ਆਹ ਘਰ ਮਾਸੀ ਦਾ ਵਾ ਤੇ ਉਹ ਘਰ ਉਹਨਾਂ ਦਾ।
ਹਾਂਜੀ। ਹਾਂਜੀ।
ਤੇ ਹੁਣ ਆਪਾਂ ਪਹਿਲਾਂ ਕਿੱਧਰ ਜਾਣਾ ਵਾ?
ਉਹ ਤਾਂ ਪਹਿਲਾਂ ਤਾਂ ਜਾਣਾ ਚਾਹੀਦਾ ਤੇਰੀ ਮਾਸੀ ਦੇ ਘਰ, ਕਿਉਂਕਿ ਵਿਚੋਲਣ ਤੇ ਉਹ ਵਾ।
ਆਹੋ।
ਹੈਨਾ, ਪਹਿਲਾਂ ਉਹਦੇ ਨਾਲ ਗੱਲਬਾਤ ਕਰੀਏ, ਫੇਰ ਹੀ ਗਾੜੀ ਜਾਵਾਂਗੇ।
ਆਹੋ ਭੂਆ ਜੀ, ਹੁਣ ਤੁਸੀਂ ਨਾ ਸਾਰੀ ਗੱਲ ਕਰ ਲਿਓ ਤੇ ਦਿਨ ਵੀ ਮਿਸ ਲਿਓ ਚੰਗਾ।
ਨਹੀਂ ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ।
ਕਿਉਂਕਿ ਤਾਂ ਕਿਉਂਕਿ ਹੁਣ ਮੰਮੀ ਡੈਡੀ ਨੇ ਮੰਨਣਾ ਨਹੀਂ ਹੈਗਾ।
ਹਾਂਜੀ।
ਤੇ ਦਿਨ ਮਿੱਥ ਕੇ ਤਾਂ ਆਪਾਂ ਚੁੰਨੀ ਚੜਾਵਾ ਕਰਕੇ ਗਾਂਹ ਜਾਣਾ ਵਾ।
ਪੁੱਤ ਮੰਮੀ ਡੈਡੀ ਦੇ ਮੰਨਣ ਦੀ ਕਿਹੜੀ ਗੱਲ ਆ, ਮੰਨਣਾ ਤੇ ਚਾਹੀਦਾ ਵਾ। ਜੇ ਵਿਆਹ ਤੋਂ ਬਾਅਦ ਖੁਸ਼ ਹੋ ਜੇ ਫੇਰ ਛੱਡ ਦੀਦਾ।
ਆਹੋ, ਉਹ ਗੱਲ ਭੂਆ ਜੀ ਮੈਂ ਸਮਝਾਉਂਦਾ ਉਹਨੂੰ, ਪਰ ਉਹਨਾਂ ਦੀ ਗੱਲ ਦਿਮਾਗ 'ਚ ਪੈਂਦੀ ਨਹੀਂ ਤੇ।
ਆਹੋ, ਪਵੇ ਨਾ ਪਵੇ, ਹੁਣ ਜਿਹੜੀ ਆਪਣੀ ਮੰਗ ਵਾ ਇਹ ਛੱਡਣ ਦਾ ਕੋਈ ਮਤਲਬ ਨਹੀਂ, ਇਹ ਵਿਆਹੁਣੀ ਵਿਆਹੁਣੀ।
ਤੇ ਹੋਰ ਤੇ ਹੋਰ ਮੈਂ ਤਾਂ ਹੀ ਤੁਹਾਡੇ ਨਾਲ ਗੱਲ ਕੀਤੀ, ਤਾਂ ਤੁਹਾਨੂੰ ਲਿਆਵਾਂ।
ਆਹੋ। ਨਹੀਂ ਪੁੱਤ, ਨਹੀਂ ਪੁੱਤ, ਕੋਈ ਗੱਲ ਹੀ ਨਹੀਂ।
ਹੁਣ ਤੁਸੀਂ ਮੇਰਾ ਸਾਥ ਦਿਓ। ਆਹ ਤੇ ਹੁਣ
ਹੋਰ ਇਹ ਫਰਜ਼ ਨਹੀਂ ਬਣਦਾ ਹੁਣ ਵੀ ਆਦਾ ਹੀ ਛੱਡੀਏ।
ਹੁਣ ਤੇ ਭੂਆ ਦੀ ਥਾਂ ਤੁਸੀਂ ਤੇ ਮਾਂ ਦੀ ਥਾਂ ਤੁਸੀਂ ਹੀ ਹੋ।
ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ, ਇਹ ਕਿਹੜੀ ਗੱਲ ਹੋਈ।
ਆਹ।
ਮੈਂ ਨਾ ਕਾਂ ਨੂੰ ਡਾੜਾ ਥੱਕ ਗਈ ਆਂ। ਪਤਾ ਨਹੀਂ ਕੋਨੇ ਆਉਣਾ ਹੀ ਪ੍ਰਾਹੁਣੇ ਭਾਵੇਂ ਆ ਜਾਣ ਤੇਰੇ ਪੇਕਿਆਂ ਤੋਂ ਕੋਈ।
ਜੋਤੀ ਦੀ ਜਦੋਂ ਵੀ ਮੇਰਾ ਕੋਈ ਭੈਣ ਭਰਾ ਹੁੰਦਾ ਨਾ, ਅਗਲੇ ਫੋਨ ਚ ਚੈੱਕ ਕਰਕੇ ਤੇ ਫੇਰ ਘਰੋਂ ਤੁਰਦੇ ਨੇ। ਤੁਹਾਡੇ ਪੇਕਿਆਂ ਵਾਂਗੂ ਥੋੜੀ ਜਦੋਂ ਮੂੰਹ ਚੁੱਕ ਕੇ ਜਦੋਂ ਮਰਜ਼ੀ ਤੁਰੇ ਰਹਿੰਦੇ ਇੱਧਰ ਨੂੰ। ਕੰਮ
ਅੱਛਾ, ਤੇਰਾ ਇਰਾਦਾ ਜਦੋਂ ਮਰਜ਼ੀ ਤੁਰੇ ਆਂਦੇ ਤੇ ਉਹਨਾਂ ਕੋਲ ਫੋਨ ਹੈ ਨਹੀਂ, ਤੂੰ ਇਹ ਮਿਹਣਾ ਮਾਰਦੀ।
ਗੱਲ ਫੋਨ ਦੀ ਨਹੀਂ ਹੁੰਦੀ, ਚੁੱਪ ਚਪੀਤੇ ਆ ਜਾਂਦੇ ਨੇ ਘਰ ਆਪਣੇ, ਸੌ ਗੱਲਬਾਤ ਹੁੰਦੀ ਏ ਥੋੜੀ ਕਿ
ਤੇ ਚੁੱਪ ਚਪੀਤੇ ਆਏ ਨੇ, ਚਾਹ ਘੁੱਟ ਪੀ ਕੇ ਚੱਲ ਜਾਂਦੇ, ਇੱਥੋਂ ਤੁਹਾਡਾ ਕੀ ਚੁੱਕ ਕੇ ਲੈ ਜਾਂਦੇ ਆ?
ਭਾਵੇਂ ਚਾਹ ਪੀ ਕੇ ਚੱਲ ਜਾਂਦੇ ਨੇ, ਪਰ ਫੋਨ ਕਰਨਾ ਤਾਂ ਫਰਜ਼ ਹੈਗਾ ਕਿ ਨਹੀਂ ਹੈਗਾ?
ਫੋਨ ਕਰਨ ਦਾ ਫਰਜ਼ ਬਣਦਾ ਵਾ।
ਫੋਨ ਕਾਹਦੇ ਵਾਸਤੇ ਹੁੰਦੇ ਨੇ? ਇਸੇ ਕੰਮ ਵਾਸਤੇ ਫੋਨ ਰੱਖੇ ਹੁੰਦੇ ਨੇ।
ਮੈਂ ਤਾਂ ਬੁਰੇ ਪਾਪਾ ਨੂੰ ਦੱਸ ਬੈਠੀ ਆ, ਚੁੱਪ ਕਰਕੇ ਕਾਂ ਡਾ ਕੇ ਰਸੋਈ ਵਾਲੀ ਚਲ ਜਾਂਦੀ ਚੰਗਾ ਸੀ।
ਤੇ ਕਿਉਂ ਦੱਸਿਆ? ਤੁਹਾਨੂੰ ਮੈਂ ਛੇੜਿਆ ਸੀ? ਤੇ ਚੱਲ ਜਾਂਦੇ, ਇੱਧਰ ਕੀ ਕਰਨ ਆਏ ਸੀ? ਤੁਹਾਨੂੰ ਕਿਹੜਾ ਕਵਾਇਆ ਸੀ ਮੈਂ?
ਲੈ ਮੰਮੀ ਨੂੰ ਵੀ ਠਾਲਤਾ ਹੀ।
ਤੇ ਕਿਉਂ ਉੱਠਣਾ ਸੀ ਮੰਮੀ ਨੇ, ਹੁਣ ਸੁੱਤੇ ਥੋੜੀ ਰਹਿਣਾ ਸੀਗਾ।
ਚੁੱਪ ਕਰੋ, ਜਦੋਂ ਕਾਂ ਬੋਲਦਾ ਹੁੰਦਾ ਨਾ ਤੇ ਉਦੋਂ ਮੇ- ਉੱਥੇ ਮੇਰੇ ਪ੍ਰਾਹੁਣੇ ਕੋਈ ਆਉਂਦੇ ਹੁੰਦੇ ਆ।
ਅੱਛਾ ਆਹੋ, ਇਹ ਗੱਲ ਤੇ ਦਿਮਾਗ 'ਚ ਆਈ ਨਹੀਂ, ਮੰਮੀ ਦੇ ਆਉਣਾ ਹੋਣਾ ਕਿਸੇ ਨਾ ਕਿਸੇ ਨੇ।
ਆਹ ਤੁਹਾਡੇ ਤੇ ਜਦੋਂ ਆਉਣਾ ਫੋਨ ਕਰਕੇ ਆਉਣਾ ਵਾ ਕਿਸੇ ਨੇ। ਆਹੋ, ਤੁਹਾਡੇ ਫੋਨ ਨਹੀਂ ਸਕਦੇ।
ਮੰਮੀ ਮੈਨੂੰ ਇਹ ਫੇਣਾ ਮਿਹਣਾ ਮਾਰਨ ਦੀ ਵੀ ਤੇਰੇ ਪੇਕੇ ਕੋ ਫੋਨ ਹੈ ਨਹੀਂ ਆ, ਉਹ ਚੁੱਪ ਚਪੀਤੇ ਆ ਜਾਂਦੇ, ਇਹ ਦੱਸਣ ਦੀ ਮੈਨੂੰ।
ਤੇ ਤੁਸੀਂ ਵੀ ਤੇ ਮੈਨੂੰ ਸੁਣਾ ਕੇ ਗੱਲ ਕੀਤੀ ਆਣ ਕੇ।
ਤੇ ਮੈਂ ਇਹਦੇ ਚ ਕੀ ਮਾੜੀ ਗੱਲ ਤਾਂ ਨਹੀਂ ਕਹੀ ਮੈਂ ਤੇਰੇ ਪੇਕਿਆਂ ਦਾ।
ਮੇਰੇ ਨਾਲ ਜਿਹੜੀ ਮਰਜ਼ੀ ਗੱਲ ਕਰਿਆ ਕਰੋ, ਪਰ ਮੇਰੇ ਪੇਕਿਆਂ ਤੱਕ ਨਾ ਜਾਇਆ ਕਰੋ। ਤੁਹਾਨੂੰ ਅੱਗੇ ਵੀ ਕਦੇ
ਜੋਤੀ ਤੂੰ ਨਾ ਮੰਮੀ ਇਹਨੂੰ ਤਾਂ ਨਹੀਂ ਲੱਭਣਾ ਦਾ ਮੌਕਾ ਹੀ ਚਾਹੀਦਾ, ਇਹ ਗੱਲ ਨੂੰ ਪਤਾ ਨਹੀਂ ਇੰਨੀ ਲੰਬੀ ਬਣਾ ਲੈਂਦੀ ਆ।
ਤੇ ਲੜੋ ਨਾ ਤੁਸੀਂ ਹੈਂ ਦੋਵੇਂ ਜਾਣੀਆਂ, ਹੋਰ ਲੜਦੀਆਂ ਰਹਿੰਦੇ ਆ।
ਬਹਾਨੇ ਤੇ ਜੋਤੀ ਤੁਸੀਂ ਆਣ ਕੇ ਛੇੜਿਆ ਗੱਲ ਦਾ, ਮੈਂ ਤਾਂ ਕੋਈ ਗੱਲ ਕੀਤੀ ਨਹੀਂ, ਮੈਂ ਤਾਂ ਚੁੱਪ ਕਰਕੇ ਕੱਪੜੇ ਨਹੀਂ ਜੋੜਨ।
ਉਹ ਕੀ ਪਤਾ ਮੰਮੀ ਕਾਵਾਂ ਨੂੰ ਰੋਟੀਆਂ ਤੁਸੀਂ ਪਾਈਆਂ ਤਾਂ ਖਾਣ ਨਹੀਂ ਆ ਗਏ।
ਚੁੱਪ ਕਰੋ ਹਾਂ, ਜੇ ਕੋਈ ਪ੍ਰਾਹੁਣਾ ਆਊਗਾ ਘਰ ਹੀ ਆਉਣਾ ਵਾ।
ਚੱਲ ਰੋਟੀ ਖਾਣ ਵਾਲਾ ਏ, ਚਾਹ ਪੀਣ ਵਾਲਾ ਏ,
ਕੋਈ ਸੁੱਖ ਦਾ ਆਵੇ,
ਚੁਗਲੀਆਂ ਕਰਨ ਵਾਲਾ ਨਾ ਕੋਈ ਆਵੇ ਅੰਦਰੋਂ ਅੰਦਰ ਹੀ ਬਹਿ ਕੇ।
ਕੋਈ ਵਸਦੇ ਵਸਦੇ ਘਰ ਆਉਂਦਾ ਕੋਈ ਪ੍ਰਾਹੁਣਾ।
ਤੇ ਉਹ ਆਪਣਾ ਹੀ ਪਾਲਾ ਹੁੰਦਾ।
ਜਿੱਥੇ ਦੋ ਭੈਣ ਭਰਾ ਹੋਣ ਨਾ, ਉੱਥੇ ਅਗਲੇ ਜੀ ਚੱਲ ਕੇ ਆਉਂਦੇ ਨੇ। ਚੰਗਾ,
ਤੂੰ ਤਾਂ ਕਹਿਣੀ ਚੁਗਲੀਆਂ ਕਰਨ ਵਾਲਾ ਏ,
ਜਦੋਂ ਤੇਰਾ ਕੋਈ ਭੈਣ ਭਰਾ ਅੰਦਰ ਵੜ ਕੇ ਤੇ ਬਹਿ ਕੇ ਬਹਿ ਜਾਂਦੇ ਜੇ ਲੈ ਕੇ,
ਤੇ ਦੁੱਖ ਸੁੱਖ ਨੀ ਕਿਸੇ ਨੇ ਕਰਨਾ ਹੁੰਦਾ।
ਦੁੱਖ ਸੁੱਖ ਸਾਰੇ ਸਾਹਮਣੇ ਹੋ ਜਾਂਦੇ ਨੇ। ਹੁਣ ਮੈਂ ਵੀ ਤੇ ਹੁੰਨੀ ਆ ਨਾ, ਮੇਰੇ ਤੇ ਭੈਣ ਭਰਾ ਸਾਹਮਣੇ ਸਾਰੇ ਸਾਹਮਣੇ ਬਹਿੰਦੇ ਨੇ ਜਦੋਂ ਵੀ ਆਉਂਦੇ ਨੇ। ਅਸੀਂ ਤੇ ਕਦੇ ਅੰਦਰ ਲੁੱਕ ਕੇ ਗੱਲਾਂ ਕੀਤੀਆਂ ਨਹੀਂ ਆ।
ਅੰਦਰ ਲੁੱਕ ਕੇ ਤੇਰੀ ਕਿਹੜੀ ਚੁਗਲੀ ਕਰ ਲਈ ਜਿਹੜੀ ਅੰਦਰ ਲੁੱਕ ਕੇ?
ਕੀ ਪਤਾ ਕੀ ਕੁਛ ਕਰਦੇ ਜੇ।
ਚੱਲ ਜੋ ਚੁੱਪ ਕਰੋ ਤੁਸੀਂ ਹੈਂ, ਤੁਸੀਂ ਤੇ ਲੜਾਈ ਪਾ ਲਈ ਹੈ।
ਇਹਦੇ ਜਿਹੜੇ ਕੈਂਠੇ ਕੱਢ ਕੇ ਲੈ ਗਏ ਮੇਰੇ ਪੇਕੇ ਵਾਲੇ। ਆਏ ਮੰਮੀ ਐਡੀ ਗੱਲ ਮੈਂ ਤਾਂ ਓਦਾਂ ਕਿਹਾ ਵੀ ਕਾਂ ਬੋਲਣ ਡਿਆ ਤੇ ਇਹਨੂੰ ਗੱਲ ਨੂੰ ਆਂਦੀ ਤੇਰੇ ਆਉਣੇ ਹੋਣੇ ਕਿਤੇ।
ਹੁਣ ਪਹਿਲਾਂ ਜਾਈਏ ਤੇਰੀ ਮਾਸੀ ਵੱਲ ਵੀ ਉਹ ਕੀ ਆਂਦੀ ਆ, ਹੈਨਾ।
ਉਹਨ- ਉਹਨੂੰ ਪੁੱਛੀਏ।
ਆਹੋ, ਉਹਨਾਂ ਨੇ ਕੀ ਕਹਿਣਾ ਵਾ, ਤੁਸੀਂ ਕਹੋਗੇ ਅਸੀਂ ਰਿਸ਼ਤਾ ਇੱਥੇ ਕਰਨਾ ਵਾ।
ਹਾਂ, ਇੱਥੇ ਹੀ ਕਰਨਾ ਵਾ, ਹੋਰ ਕਿੱਥੇ ਕਰਨਾ ਵਾ?
ਆ ਆ
ਤੇਰੀ ਮੰਮੀ ਇਹਦਾ ਤੇ ਫਿਰ ਸ- ਸੁਭਾਅ ਹੀ ਏਦਾਂ ਦਾ।
ਆਹੋ, ਤੇ ਤੁਸੀਂ ਕਹੋ ਜਾਂ ਮੁੰਡੇ ਦੇ ਪ- ਕੁੜੀ ਦੇ ਭਰਾ ਨਾਲ ਗੱਲ ਕਰਾ ਦਿਓ ਤੇ ਜਾਂ ਪਿਓ ਨਾਲ ਕਰਾ ਦਿਓ।
ਹੋਰ ਹਾਂਜੀ ਹਾਂਜੀ। ਆਹ ਨਹੀਂ ਨਹੀਂ ਕਰ ਕਰਨਾ ਵਾ, ਕਰਨਾ ਵਾ, ਕਰਨਾ ਕਿਉਂ ਨਹੀਂ?
ਤੇ ਤੁਸੀਂ ਫਿਰ ਉਧਰ ਹੋ ਜਾਓ ਫਿਰ।
ਆਪਣਾ ਧੀ ਪੁੱਤ ਏਦਾਂ ਹੋ ਜਾਗੇ ਤੇ ਫਿਰ ਕਰਨਾ।
ਹਾਂ, ਠੀਕ ਆ।
ਵਿਆਹ ਤੋਂ ਬਾਅਦ ਸਾਡੇ ਸਕਦੇ ਨਹੀਂ, ਫਿਰ ਕਰਨਾ।
ਉੱਦਾਂ ਮੈਂ ਘਰ ਦੱਸ ਕੇ ਨਹੀਂ ਆਇਆ, ਮੈਂ ਤੁਹਾਨੂੰ ਚੋਰੀ ਆਇਆ ਹੁਣ।
ਕੋਈ ਗੱਲ ਨਹੀਂ, ਘਰ ਕੀ ਦੱਸਣਾ ਵਾ?
ਹਾਂ।
ਕਰਨਾ ਵਾ, ਕਰਨਾ ਕਿਉਂ ਨਹੀਂ?
ਚਲੋ ਫਿਰ ਉੱਠੀਏ।
ਚਲ ਉਤਰਾ।
ਹੂੰ।
ਆਹ, ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਹੋਣਾ ਇੱਥੇ ਹੀ ਆ।
ਠੀਕ ਹੈ।
ਚਲੋ ਮੰਮੀ ਆ ਜਾਓ ਉੱਧਰ, ਹੁਣ ਇਹ ਛਿੜ ਪਈ ਨੇ, ਇਹਨਾਂ ਨੇ ਚੁੱਪ ਹੋਣਾ। ਆ ਜਾਓ ਤੁਸੀਂ।
ਪ੍ਰਾਹੁਣੇ ਮਗਰੋਂ ਆਉਂਦੇ, ਲੜਨ ਤੋਂ ਹੀ ਪਹਿਲੋਂ ਆਉਂਦਾ ਪੈਂਦੀਆਂ ਜੀ।
ਚਾਹ ਪਾਣੀ ਤੋਂ ਡਰਦੇ, ਆ ਜਾਓ।
ਆ ਅੱਗੇ ਤੇ ਤੂੰ ਹੀ ਚਾਹ ਪਾਣੀ ਬਣਾ ਕੇ ਪਿਆਲਦੀ ਆ।
ਤੁਸੀਂ ਇੱਕ ਵਾਰੀ ਬਣਾ ਕੇ ਨਾ ਪੰਜਾਹ ਵਾਰੀ ਸੁਣਾਉਣਾ ਹੁੰਦਾ, ਤਾਂ ਸਾਡੇ 'ਚ ਇਹ ਆਦਤ ਹੈ ਨਹੀਂ ਕਿ ਅਸੀਂ ਪੰਜਾਹ ਵਾਰੀ ਸੁਣਾਈਏ ਚੀਜ਼ ਨੂੰ।
ਚੱਲ ਚੱਲ।
ਹੱਸ ਕੇ ਪਿਆਈ ਦੀ ਭਾਵੇਂ।
ਤੂੰ ਜਦੋਂ ਧਰਨਾ ਹੀ ਨਹੀਂ, ਕਰਨਾ ਹੀ ਨਹੀਂ, ਤੂੰ ਸੁਣਾਉਣਾ ਕੀ ਆ? ਇਹਦਾ ਤਾਂ ਦਿਮਾਗ ਓਦਾਂ ਹੀ ਖਰਾਬ ਹੋ ਗਿਆ। ਇਹਨੇ ਮਾਤਾ ਨੂੰ ਵੀ ਆਪਣੇ ਮਗਰ ਫੇਰ ਲਾ ਲਿਆ। ਪਤਾ ਨਹੀਂ ਕੀ ਪੱਟੀ ਪੜਾਉਂਦੀ ਰਹਿੰਦੀ ਮੰਮੀ ਨੂੰ ਵੀ। ਉਹੋ ਜੀ ਮੰਮੀ ਮੰਮੀ ਉਹਦੀ ਨਾ ਚਲਾਕੀਆਂ ਨਹੀਂ ਆਉਂਦੀ ਜਿੰਨੀ ਇਹ ਤੇਜ਼ ਵਾ ਨਾ। ਮੰਮੀ ਤੈਨੂੰ ਬਾਅਦ ਚ ਹੀ ਪਤਾ ਲੱਗੂਗਾ।
ਪਤਾ ਨਹੀਂ ਖੋਲਣ ਨਹੀਂ ਡੇ।
ਕਿੱਥੇ ਮਾਸੀ ਤੇਰੀ ਵੜ ਗਈ ਘੋਰਨੇ ਚ, ਫੇਰ ਖੜਕਾ ਚੰਗੀ ਤਰ੍ਹਾਂ।
ਤੁਸੀਂ ਤਾਂ ਕਲੇਸ਼ ਪਾ ਰੱਖਦੀਆਂ ਨੀ ਜੋਤੀ ਹਰ ਵੇਲੇ।
ਮੰਮੀ ਮੈਂ ਕੋਈ ਚੰਗੀ ਮਾੜੀ ਨਹੀਂ ਕਰਦੀ, ਉਹ ਆਪ ਹੀ ਗੱਲ ਛੇੜਦੇ ਨੇ ਸਾਰੀਆਂ। ਹਾਏ ਮੰਮੀ, ਗੇਟ ਖੜਕਣ ਡਿਆ ਜੇ ਬਾਹਰ, ਤੁਸੀਂ ਜਾਓ ਅੰਦਰ, ਮੈਂ ਵੇਖ ਕੇ ਆਉਂਦੀ ਭਲਾ ਕੌਣ ਆਇਆ ਜੇ।
ਚੱਲ ਵੇਖ ਆ ਫਿਰ ਹੈਂ।
ਦੁਪਹਿਰ ਉੱਤੇ ਲੱਗੀ, ਦੁਪਹਿਰੇ ਕਿੰਨੇ ਆਉਣਾ ਵਾ?
ਚੱਲ ਵੇਖ ਆ ਕੌਣ ਹੈ।
ਚੱਲ ਜਾਓ ਤੁਸੀਂ ਅੰਦਰ, ਮੈਂ ਜਾਨੀ। ਕੌਣ ਆ?
ਅੱਛੀ ਜੀ, ਆਪਾਂ ਵਾ।
ਅੱਛਾ, ਮਨਜੋਤ ਭਾਜੀ ਆ।
ਯੈਸ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਪੁੱਤ।
ਆ ਭੂਆ ਜੀ ਮੇਰੇ।
ਹਾਂਜੀ ਪਤਾ ਜੀ, ਸਤਿ ਸ਼੍ਰੀ ਅਕਾਲ ਜੀ। ਆ ਜਾਓ, ਲੰਘੋ।
ਹੋਰ ਭੈਣ ਕਿੱਥੇ ਨੇ?
ਹਾਂਜੀ ਅੰਦਰ ਹੀ ਜੀ, ਆ ਜਾਓ। ਹੋਰ ਸਭ ਠੀਕ ਠਾਕ ਜੀ?
ਹਾਂ ਵਧੀਆ, ਤੁਸੀਂ ਸੁਣਾਓ?
ਆ ਜਾਓ। ਹਾਂਜੀ ਅਸੀਂ ਵੀ ਠੀਕ ਠਾਕ ਜੀ।
ਚਲੋ ਠੀਕ ਹੀ ਚਾਹੀਦਾ।
ਆ ਜਾਓ ਆ ਜਾਓ। ਹਾਂਜੀ।
ਸਤਿ ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ? ਵਧੀਆ।
ਵਧੀਆ।
ਅਸੀਂ ਬੂਹਾ ਬੱਚੇ ਤੱਕ ਕਰਾਉਂਦੇ ਆ ਕਿੱਥੇ?
ਉਹ ਹੀ ਪਿਛਲੇ ਕਮਰੇ 'ਚ ਸੀ ਤਾਂ ਉੱਥੇ ਆਵਾਜ਼ ਨਹੀਂ
ਤੇ
ਅੱਛਾ,
ਹੁੰਦੀ।
ਤੇ ਮਨਜੋਤ ਨੇ ਇੱਥੇ ਵੀ ਮੰਗਣ ਮੰਗਣੀ ਹੋਣੀ ਤੇ ਤੁਸੀਂ ਆਉਣਾ ਸੀ ਭੈਣ ਜੀ, ਤੁਸੀਂ ਕਿੱਥੇ ਆਉਣਾ ਸੀ ਸਾਡੇ ਕੋਲ? ਸਭਾ
ਏਦਾਂ ਹੀ ਆ ਫਿਰ।
ਆਨੇ ਬਹਾਨੇ ਆਉਂਦਾ ਮੰਮੀ ਕੋਈ ਵੀ ਭੈਣ ਭਰਾ ਆਉਂਦਾ।
ਆਹ ਆਨੇ ਬਹਾਨੇ ਸਬਾਬਣ ਵਾਲੇ ਆਏ ਆ।
ਹਾਂਜੀ।
ਹਾਂਜੀ ਆ ਜਾਓ ਆ ਜਾਓ, ਗਰਮੀ 'ਚ ਲੰਘ ਜਾ ਅੰਦਰ।
ਆ ਜਾਓ, ਆ ਜਾਓ, ਆ ਜਾਓ।
ਹਾਂਜੀ।
ਹੁਣ ਇਹ ਮੇਰੇ ਨਾਲ ਕਿੱਦਾਂ ਲੜਦੀ, ਹੁਣ ਵੇਖ ਕਿੱਦਾਂ ਫਫੜੇ ਕਾਂਡੀ। ਮਨਜੋਤ ਭਾਜੀ ਤੇ ਉਹਦੀ ਭੂਆ ਏ। ਮੈਨੂੰ ਮਿਹਣਾ ਮਾਰਦੀ ਹੈ ਨਾ ਚਾਹ ਬਣਾਉਣ ਤੋਂ। ਹੁਣ ਤੈਨੂੰ ਗਰਮੀ ਚਾਹ ਬਣਾਉਣ ਡਾਊਂ ਤੇ ਨਾਲ ਕਹੂੰ ਜੋਤੀ ਚਾਹ ਬੜੀ ਸਵਾਦ ਬਣਾਉਂਦੀ ਹੈ।
ਹਾਂਜੀ।
ਮੈਂ ਤੇ ਹੁਣ ਤਾਂ ਕਰਕੇ ਆਈ ਆ ਕਿ ਤੁਹਾਨੂੰ ਗੁੱਸਾ ਤੇ ਲੱਗਣਾ ਵਾ, ਤੁਹਾਨੂੰ ਪਤਾ ਹੀ ਆ ਆਪਣੀ ਭੈਣ ਦੇ ਸੁਭਾਅ ਦਾ, ਹੈਨਾ?
ਹਾਂਜੀ। ਹਾਂਜੀ। ਹਾਂਜੀ, ਪਤਾ ਹੈ, ਹਾਂ।
ਉਹ ਤੇ ਹੁਣ ਡਈ ਆ ਮੁੱਕਰਨ, ਪਰ ਇਹ ਗੱਲ ਕੁਝ ਬਣਦੀ ਨਹੀਂ, ਹੈਨਾ?
ਹਾਂ। ਹਾਂਜੀ, ਤੇ ਮੈਂ ਵੀ ਗਈ ਹਾਂ ਤੇ ਉੱਥੇ ਮੈਂ ਜਦੋਂ ਭੈਣ ਜੀ ਉਹਨਾਂ ਕੋਲ ਗਈ ਹਾਂ ਤੇ ਉਹਨਾਂ ਨੇ ਮੇਰੀ ਉੱਥੇ ਬੜੀ ਕੁੱਤੇ ਬਾਪ ਕੀਤੀ ਹੈਗੀ, ਬੜੀਆਂ ਮੈਨੂੰ ਗੱਲਾਂ ਕੀਤੀਆਂ ਹੈਗੀਆਂ।
ਹਾਂਜੀ। ਅੱਛਾ।
ਤੇ ਜੇ ਮੈਂ ਇੱਥੇ ਆਈ ਤੇ ਇੱਥੇ ਮੈਨੂੰ ਭਾਜੀ ਹੋਣਾ ਕੀਤੀਆਂ ਹੈਗੀਆਂ।
ਹੂੰ ਹਾਂਜੀ।
ਸਤਿ ਸ਼੍ਰੀ ਅਕਾਲ।
ਤੇ ਰਿਸ਼ਤਾ ਤੇ ਨਾ ਵੀ ਮੂੰਹ ਮੰਗਿਆ ਸੀਗਾ
ਸਤਿ ਸ਼੍ਰੀ ਅਕਾਲ।
ਹਾਂਜੀ।
ਕੁੜੀ ਨੂੰ ਵੇਖ ਕੇ, ਤੇ ਨਾ ਕਹਿੰਦੇ ਸਾਨੂੰ ਰਿਸ਼ਤਾ ਕਰਨਾ, ਤੇ ਮੈਂ ਕਿਹਾ ਵੀ ਇਹਨਾਂ ਨੂੰ ਆਖਿਆ ਵੀ ਆਪ ਹੀ ਕਰੋ।
ਹਾਂਜੀ। ਹੂੰ।
ਆ ਤੇ ਹੁਣ ਉਹ ਮੁੱਕਰਦੇ ਨੇ।
ਪਰ ਮੁੱਕਰਨ ਵਾਲੀ ਕੋਈ ਗੱਲ ਤੇ ਨਹੀਂ ਹੈਗੀ।
ਹਾਂ।
ਮੈਂ ਤੇ ਹੁਣ ਇਸੇ ਕਰਕੇ ਆਈ ਹਾਂ ਕਿ ਮੁੱਕਰਦੇ ਕਿਉਂ ਨੇ, ਅਸੀਂ ਰਿਸ਼ਤਾ ਇੱਥੇ ਹੀ ਕਰਨਾ ਵਾ।
ਆ ਤੇ ਉਹ ਕਹਿੰਦੀ ਹੁਣ ਮੈਂ ਇੱਥੇ ਰਿਸ਼ਤਾ ਕਰਨਾ ਨੀ ਗਾ ਹੈਗਾ।
ਉਹਦੇ ਆਖਣ ਦੀ ਕਿਹੜੀ ਗੱਲ ਆ? ਮੁੰਡੇ ਨੇ ਆਪ ਪਸੰਦ ਕੀਤਾ, ਆਪ ਰਿਸ਼ਤਾ ਮੰਗ ਕੇ ਕੀਤਾ, ਹਨਾ?
ਹਮ, ਹਾਂਜੀ।
ਜਦੋਂ ਮੁੰਡੇ ਨੂੰ ਪਸੰਦ ਵਾ ਤੇ ਫਿਰ ਬਾਕੀ ਜੀ ਵਿੱਚ ਕੀ ਕਰਨਗੇ?
ਇਹੋ ਕਹਿੰਦੀ ਵੀ ਕੁੜੀ ਦੀ ਲੱਤ ਟੁੱਟ ਗਈ ਆ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਟੁੱਟ ਗਈ ਇਹ ਤੇ?
ਆਹੋ, ਤੇ ਇਸ ਕਰਕੇ ਕਹਿੰਦੀ ਵੀ ਅਸੀਂ ਹੁਣ ਕਰਨਾ ਹੀ ਨਹੀਂ ਆ।
ਜੇ ਆਹ ਸੱਟ ਨਾ ਲੱਗਦੀ ਹੁਣ ਤੇ ਵਿਆਹ ਵੀ ਹੋਣੇ ਦਿਨ ਮਿਥੇ ਹੋਣੇ।
ਹਾਂਜੀ ਹਾਂਜੀ, ਵਿਆਹ ਵੀ ਹੋ ਜਾਣੇ ਹੈ।
ਉਹਨਾਂ ਦੀ ਨੂੰਹ ਉੱਥੋਂ ਦੀ ਨੂੰਹ ਬਣੀ ਹੋਣਾ ਸੀ ਨੇ।
ਹਾਂਜੀ, ਤੇ ਏਡੀ ਕੁੜੀ ਚੰਗੀ ਆ ਨਾ, ਏਡੀ ਧੀਰੀ ਆ ਨਾ, ਬਹੁਤ ਜ਼ਿਆਦਾ।
ਆਹੋ, ਹੁਣ ਮੀਆਂ ਬੀਬੀ ਰਾਜੀ ਤੇ ਉੱਥੇ ਬਾਕੀ ਕੀ ਕਰਨਗੇ, ਹਨਾ?
ਤੇ ਆਹੋ ਆਹੋ, ਕੀ ਕਰੂਗਾ ਕਾਜੀ ਤੇ ਇਹਨਾਂ ਦੀ ਇਹਨਾਂ ਦੀ ਹੁਣ ਸੁਲਾ ਹੋਣੀ ਚਾਹੀਦੀ ਹੈ।
ਹਾਂ, ਕੀ ਕਰੂਗਾ? ਹਾਂਜੀ।
ਆ ਜੇ ਇਨ- ਇਹ ਵੀ ਦੋਵੇਂ ਜੀ ਰਾਜੀ ਆ।
ਤੇ ਜੇ ਆਂਟੀ ਮਾਸੀ ਜੀ ਹੁਣਾਂ ਵਿਆਹ 'ਚ ਰੁਕਾਵਟ ਪਾਤੀ ਫੇਰ ਕੋਈ?
ਕਿਉਂ ਮਾਸੀ ਰੁਕਾਵਟ ਪਾਏਗੀ ਵਿਆਹ 'ਚ? ਕੀ ਗੱਲ, ਰੁਕਾਵਟ ਦਾ ਕੋਈ ਮਤਲਬ ਨਹੀਂ।
ਨਹੀਂ, ਮੰਮੀ ਕਹਿਣ ਡੇ ਆ ਕੇ ਦੱਸਿਆ ਨਾ ਮੰਮੀ ਨੇ ਜਿੱਦਾਂ ਵੀ ਹੁਣ ਥੋੜਾ ਕਰਨ ਡੇ ਜਵਾਬ ਦਿੰਦੇ ਫਿਰਦੇ ਆ।
ਕਰਨ ਤੇ ਡਏ ਆ, ਉਹਨੇ ਬਹੁਤ ਗੱਲਾਂ ਬਾਤਾਂ ਕੀਤੀਆਂ ਸਾਨੂੰ ਤੇ ਅੱਗੇ ਭੈਣ ਜੀ ਨਹੀਂ ਕੀ ਜਾਣਦੀ ਉਹ, ਤੁਹਾਨੂੰ ਵੀ ਪਤਾ ਹਨਾ ਕਿੰਨੇ ਕਿੰਨੇ ਕਰਦੀ ਆ, ਕਿੰਨਾ ਕੁ ਸਾਡੇ ਨਾਲ ਡਈ ਮੋਹ ਕਰਨ।
ਹਾਂਜੀ ਹਾਂ। ਹਾਂ।
ਮੁੰਡਾ ਹੀ ਕਰਦਾ ਵਾ, ਮੁੰਡਾ ਹੀ ਭੂਆ ਭੂਆ ਕਰਦਾ ਤੇ ਮੁੰਡੇ ਦੇ ਮੂੰਹ ਨੂੰ ਮੈਂ ਆਈ ਤੇ ਰਿਸ਼ਤਾ ਉੱਥੇ ਹੀ ਹੋਣਾ ਵਾ।
ਹਮ।
ਤੁਹਾਨੂੰ ਹੁਣ ਮੈਂ ਦੱਸਣ ਹੀ ਆਈ ਵੀ ਅਸੀਂ ਹੁਣ ਵਿਆਹੁਣ ਹੀ ਆਵਾਂਗੇ।
ਤੇ ਉਹ ਪਾਣੀ ਪੂਣੀ ਵਾਰਨਗੇ ਜੇ ਵਿਆਹੀ ਚੱਲ ਗਈ
ਭੈਣ
ਨਾ ਵਾਰੇ, ਜੇ ਵਾਰੂਗੀ ਠੀਕ ਆ, ਨਾ ਵਾਰੂਗੀ ਮੈਂ ਆਪੇ ਵਾਰ ਲਾਂਗੀ।
ਤੇ?
ਭੈਣ ਜੀ, ਉਹ ਤੇ ਬੋਲਣ ਲੱਗੀ ਵਹਿੰਦੀ ਹੈ ਨੀ ਗੀ।
ਇਹ ਤੇ ਭੈਣ ਜੀ ਸ਼ੁਰੂ ਤੋਂ ਉਹਦਾ ਸੁਭਾਅ ਵਾ, ਤੁਹਾਨੂੰ ਵੀ ਪਤਾ ਵਾ, ਹਨਾ? ਸਾਡਾ ਭਰਾ ਹੀ ਅੱਗੇ ਚੰਗਾ ਵੀ ਉਹਦੇ ਮਗਰ ਲੱਗ ਗਿਆ ਹੁਣ।
ਹਾਂਜੀ ਹਾਂਜੀ, ਉਹ ਵੀ ਉਹਦੇ ਮਗਰ ਲੱਗੇ ਭਾਜੀ ਹੋਣੀ ਬਹੁਤ
ਪਰ ਕੁੜੀ ਬਹੁਤ ਬੀਬੀ ਆਂਟੀ, ਕੁੜੀ
ਹਾਂ,
ਧੀਰੀ ਹੈ।
ਦੀ ਤਾਂ ਅਸੀਂ ਹੱਦੋਂ ਵੱਧ ਤਾਰੀਫ ਕਰਦੇ ਆ।
ਕੋਈ ਨਹੀਂ ਪੁੱਤ, ਜੇ ਬੀਬੀ ਆ ਤੇ ਅਸੀਂ ਲੈ ਕੇ ਜਾਵਾਂਗੇ, ਹਨਾ? ਹੋਰ ਕੀ ਲੈਣਾ ਵਾ? ਬਸ ਧੀ ਚੰਗੀ ਹੋਣੀ ਚਾਹੀਦੀ ਆ, ਫਿਰ ਕਿਹੜੀ ਗੱਲ ਆ।
ਹਾਂ, ਬਸ ਠੀਕ ਹੈ, ਜੇ ਤੁਸੀਂ ਰਾਜੀ ਜੇ ਤਾਂ ਠੀਕ ਹੈ, ਹੈ ਕਿ ਨਹੀਂ?
ਹਾਂਜੀ, ਅਸੀਂ ਰਾਜੀ ਆ, ਜ਼ਿਆਦਾ ਤੇ ਮਾਲਕ ਵਾ ਉੱਥੇ ਹੀ, ਉੱਥੋਂ ਹੀ ਇਹਨੂੰ ਮਿਲਣੀ ਆ ਸਭ ਕੁਝ।
ਹਾਂ। ਹਾਂਜੀ। ਹਾਂਜੀ।
ਬਾਕੀ ਰਹੀ ਪਾਣੀ ਵਾਰਨ ਦੀ ਗੱਲ, ਨਾ ਵਾਰੂਗੀ ਤਾਂ ਨਹੀਂ ਸਹੀ, ਅਸੀਂ ਆਪੇ ਵਾਰ ਲਾਂਗੇ।
ਇਹ ਗੱਲ ਤਾਂ ਠੀਕ ਹੈ।
ਹੋਰ
ਭੂਆ ਜੀ, ਫਿਰ ਮਨਪ੍ਰੀਤ ਡੈਡੀ ਨਾਲ ਗੱਲ ਕਰ ਲੈਂਦੇ ਆ।
ਆਹੋ, ਮੈਨੂੰ ਭਾਜੀ ਦੇ ਮੱਥੇ ਲਾਓ, ਮੈਂ ਉਹਨਾਂ ਨਾਲ ਗੱਲ ਕਰਦੀ ਹਾਂ।
ਤੇ ਉਹ ਭਾਜੀ ਹੋਣੀ ਤਾਂ ਅੱਜ ਇੱਥੇ ਨਹੀਂ ਗਏ ਹੈਗੇ।
ਕਿੱਥੇ ਗਏ ਨੇ?
ਤੇ ਉਹ ਆਪਣੀ ਪਾਣੀ ਲਾਇਆ ਬਾਹਰ ਤੇ ਉੱਥੇ।
ਚੱਲ ਮੈਂ ਕੁੜੀ ਨੂੰ ਮਿਲ ਜਾਨੀ, ਹਨਾ?
ਹਾਂ ਹਾਂ, ਮਨਪ੍ਰੀਤ ਨੂੰ, ਹਾਂ ਤੁਸੀਂ ਮਿਲ ਲਓ।
ਸਾਡੇ ਵੱਲੋਂ ਪੱਕਾ ਹੀ ਆ।
ਹਾਂ, ਠੀਕ ਹੈ ਫਿਰ ਹੈਂ।
ਹਾਂ, ਤੁਸੀਂ ਇਹ ਨਾ ਸੋਚਿਓ।
ਮਾਸੀ, ਤੁਸੀਂ ਨਾ ਦਿਨ ਮਿਸ ਲਿਓ
ਹਾਂ
ਹਾਂਜੀ।
ਕੋਈ ਨਾ, ਦੱਸ ਦਿਓ ਤੇ ਫਿਰ ਉਸ ਨਾਲ।
ਭੈਣ ਜੀ, ਤੁਹਾਡਾ ਵੀ ਸ਼ਰੀਕਾ ਵਾ, ਤੁਹਾਨੂੰ ਵੀ ਸੌ ਸੌ ਨਾਲ ਗੱਲਾਂ ਕਰਨੀਆਂ, ਸਾਡੀ ਮੰਗ ਵਾ, ਹਨਾ?
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਦੱਸੋ ਵੀ ਮੰਗ ਤੇ ਕਦੀ ਵੀ ਕੋਈ ਆਪਣੀ ਨਹੀਂ ਛੱਡਦਾ, ਹਨਾ?
ਆ ਤੇ ਮੈਨੂੰ ਤਾਂ ਆਂਦੀ ਸੀ ਤੂੰ ਆਪਣੇ
ਅੱਗੇ
ਹੂੰ ਹਾਂ,
ਭਾਜੀ ਨੂੰ ਛੱਡ ਦੇ ਇੱਥੇ ਤੇ ਭੈਣ ਨੂੰ ਮਿਲ, ਮੈਨੂੰ ਮਿਲ, ਤੇ ਉਹਨੂੰ ਛੱਡ ਦੇ ਇੱਥੇ।
ਨਹੀਂ ਕਿਉਂ ਮੈਂ ਸ਼ਰੀਕਾ ਜੇਠ ਛੱਡਾਂ?
ਤੇ ਮੈਂ ਮੈਂ ਸਰੀਕੇ 'ਚ ਰਹਿਣਾ ਵਾ।
ਜੇਠ ਮੈਂ ਛੱਡਦਾ ਤੇ ਤੈਨੂੰ ਮੈਂ ਮਿਲਾਂ।
ਹਾਂ, ਮੈਂ ਮੈਂ ਸਰੀਕੇ 'ਚ ਰਹਿਣਾ ਵਾ ਤੇ ਮੈਂ ਤੇ ਮਿਲਣਾ ਮਿਲਣਾ ਉਹਨਾਂ ਨੂੰ
ਬਹੁਤ ਸੋਹਣੀ। ਹਾਂ,
ਤਾਏ ਜੀ ਤਾਂ ਅੱਗੇ ਬੱਤੀ ਬੱਤੀ ਮੰਮੀ ਨੂੰ ਗੱਲਾਂ ਕਰਕੇ ਗਏ ਆ,
ਜਿੱਥੇ ਮੈਂ ਚੌਵੀ। ਹਾਂ।
ਨਹੀਂ ਬੇਟਾ, ਗੱਲ ਵੀ ਠੀਕ ਆ।
ਆਂਦੇ ਵੀ ਆਂਦੇ ਵੀ ਚੰਗੇ ਤੁਸੀਂ ਟਕਰਾਏ ਆ।
ਹਾਂ।
ਹੂੰ
ਹਾਂ, ਚੰਗੀ ਤੇਰੀ ਭੈਣ ਆ।
ਉਹ ਤੇ ਤੁਹਾਨੂੰ ਸ਼ੁਰੂ ਤੋਂ ਪਤਾ ਵਾ, ਹਨਾ?
ਹੂੰ।
ਉਹ ਤਾਂ ਹੁਣ ਥੁੱਕ ਕੇ ਚੱਟਣ ਵਾਲੀ ਗੱਲ ਕਰਨ ਡੇ ਜੀ ਹੁਣ।
ਉਹ ਤੇ ਕਿਸੇ ਤੁਹਾਨੂੰ ਪਤਾ, ਪਰ ਬਾਊ ਜਿੱਥੇ ਇੱਕ ਵਾਰ ਥੁੱਕਿਆ ਗਿਆ ਚੱਟਣਾ ਹੈ ਨਹੀਂਗਾ, ਅਸੀਂ ਕਰਨਾ ਉੱਥੇ ਹੀ ਆ। ਹੁਣ ਮੁੰਡਾ ਵਿਆਹੁਣ ਆਵਾਂਗੇ ਅਸੀਂ ਪੂਰਾ।
ਚੱਲ ਮੈਂ ਆ ਚੱਲ ਮੈਂ ਭੈਣ ਨੂੰ ਛੱਡ ਦੂੰਗੀ, ਤੁਹਾਨੂੰ ਥੋੜਾ ਮੈਂ ਛੱਡ ਸਕਦੀ ਹਾਂ।
ਹੂੰ
ਹਾਂ।
ਕੋਈ ਗੱਲ ਨਹੀਂ, ਇਹ ਕਿਹੜੀ ਗੱਲ ਹੋਈ ਵੀ ਅੱਜ ਕਰ ਲਿਆ ਤੇ ਕੱਲ ਛੱਡਤਾ, ਗਾਜਰਾਂ ਮੂਲੀਆਂ।
ਹੂੰ। ਇਹ ਤੇ ਗੱਲ ਹੈ।
ਹਨਾ, ਜਦੋਂ ਅਸੀਂ ਆਪਣੀ ਧੀ ਬਣਾ ਲਈ ਹੈ ਤੇ ਹੁਣ ਅਸੀਂ ਲੈ ਕੇ ਜਾਵਾਂਗੇ।
ਹਾਂਜੀ।
ਤੁਸੀਂ ਨਾ ਇਹ ਗੱਲ ਦੀ ਬਿਲਕੁਲ ਟੈਨਸ਼ਨ ਕਰੋ।
ਪਤਾ ਨਹੀਂ ਉਹਨਾਂ ਨੂੰ ਕੁੜੀ ਤੇ ਵੀ ਨਹੀਂ ਤਰਸ ਆਉਂਦਾ ਹੈਗਾ, ਇੰਨੀ ਕੁੜੀ ਬੀਬੀ ਆ। ਪਹਿਲਾਂ ਜਦੋਂ ਆਏ ਮਾਸੀ ਜੀ, ਉਦੋਂ ਤਾਂ ਆਂਦੇ ਸੀ ਵੀ ਹੁਣੇ ਹੀ ਵਿਆਹ ਕਰ ਦੇਣ, ਹੁਣੇ ਹੀ ਵਿਆਹ ਕਰ ਦੇਣ, ਭਾਜੀ ਦੇ ਨਾਲ ਹੀ ਆਏ ਉਦੋਂ।
ਤੇ ਵੇਖ ਕੇ ਫੋਟੀ ਮਰੀ ਕੇ ਵੇਖ ਕੇ ਕੁੜੀ ਵੱਲ।
ਆਹੋ, ਤੇ ਹੁਣ ਕੁੜੀ ਨੂੰ ਕੀ ਹੋ ਗਿਆ? ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਸਾਰਿਆਂ ਦੇ ਘਰ ਧੀਆਂ ਭੈਣਾਂ ਹਨਾ, ਸਭ ਦੇ ਘਰ ਵਾ, ਪਰ ਇਹ ਜਿਹੜਾ ਕੰਮ ਹੈ ਇਹ ਗਲਤ ਵਾ, ਮੈਨੂੰ ਨਹੀਂ ਇਹ ਪਸੰਦ ਆਇਆ।
ਹਾਂਜੀ ਹਾਂਜੀ।
ਉਹ ਤੇ ਮੁੰਡੇ ਵਿਚਾਰਾ ਬਹੁਤ ਫਿਕਰ ਕਰਨ ਦਿਆ, ਮੰਮੀ ਮੰਨਦੀ ਨਹੀਂ, ਮੰਮੀ ਮੰਨਦੀ ਨਹੀਂ। ਮੈਂ ਕਿਹਾ ਕਿਉਂ ਨਹੀਂ ਮੰਨਦੀ, ਕੀ ਗੱਲ ਆ?
ਵੇਖੋ ਭੈਣ ਜੀ ਕਿੱਡੀ ਸਿਆਣੀਆਂ ਗੱਲਾਂ ਕਰਨ ਡਏ ਆ ਤੇ ਉਹ ਤੇ
ਹੋਰ
ਤੇ ਮਨਜੋਤ ਭਾਈ ਦੇ ਡੈਡੀ ਕੀ ਆਂਦੇ?
ਬਹੁਤ ਜ਼ਿਆਦਾ
ਉਹ ਵੀ ਉਹਦੇ ਮਗਰ ਲੱਗੇ ਆ, ਆਖਣਾ ਕੀ ਆ, ਜਿੱਦਾਂ ਉਹ
ਪਰ ਉਹਨਾਂ
ਮਗਰ ਲਾ ਲੈਂਦੀ ਆ ਝੱਟ ਬਹੁਤ ਤੇਜ਼।
ਆਖ ਛੱਡਦੀ ਆ। ਹੂੰ, ਉਹ ਐਡੀ ਤੇਜ਼ ਵਾ ਸ਼ੁਰੂ ਤੋਂ।
ਆ ਲੈ ਦਵਾਈ ਖਾ ਲਾ
ਬੜੀ ਸੁਸਤੀ ਪੈਣ ਦੀ, ਨੀਂਦ ਆਉਂਦੀ ਮੈਨੂੰ।
ਤੇ ਸੌਂ ਜਾ ਤੂੰ, ਇਹ ਕੰਮ ਕਰਨਾ, ਰੈਸਟ ਹੀ ਕਰਨੀ ਆ।
ਕਿੰਨੇ ਭਾਂਡੇ ਝੂਠੇ ਹੋ ਜਾਂਦੇ ਗਰਮੀ ਵਿੱਚ, ਸਾਰੇ ਵੇਲਾ ਪਾਣੀ ਵਾਲੇ ਹੀ ਓ। ਪਹਿਲਾਂ ਸਾਫ਼ ਕਰ ਹੀ ਲਵਾਂ।
ਜੋਤੀ, ਉਹ ਤੇ ਗੱਲੀ ਰੁੱਝ ਗਈ ਉੱਥੇ ਜੋਤੀ।
ਹਾਂਜੀ ਮੰਮੀ। ਜੋਤੀ ਦੀਦੀ, ਤੁਹਾਨੂੰ ਕੰਮ ਕਿਹੜਾ ਹੋਰ?
ਹਾਂ। ਆ ਤੇ ਰੋਟੀ ਪਾਣੀ, ਮੇਰੀ ਭੈਣ ਆਈ, ਭੈਣ ਦੀ ਨਨਾਣ ਆਈ ਆ, ਹਾਂ, ਏਡੀ ਦੂਰੋਂ ਚੱਲ ਕੇ ਹੈਂ, ਤੇ ਰੋਟੀ ਪਾਣੀ ਹੁਣ ਤੁਸੀਂ ਪਕਾਓ ਚੰਗਾ, ਤੇ ਮੈਂ ਉਧਰ ਹੋ ਕੇ ਤੇ ਆਈ।
ਤੇ ਉਹਨੂੰ ਵੀ ਮਾੜਾ ਸੁਣਾ ਦੇ ਦੇਣਾ ਸੀ ਨਾ ਜੋਤੀ ਨੂੰ ਵੀ ਕਿ ਜੋਤੀ ਨਿੱਕੀ ਨਾਲ ਜਾ ਕੇ ਤੇ ਰੋਟੀ ਪਾਣੀ ਬਣਾਵੇ।
ਚੱਲ ਮੈਂ ਚੱਲ ਉਹਨੂੰ ਵੀ ਕਹਿੰਦੀ ਆ ਤੇ ਚੱਲ ਤਿਆਰ ਕਰ।
ਨਹੀਂ, ਉਹਨੂੰ ਗੱਲਾਂ ਕਰਨ ਦਾ ਪਤਾ ਵਾ ਤੇ ਰੋਟੀ ਪਾਣੀ ਨਹੀਂ ਬਣਾਉਣ ਦਾ ਪਤਾ।
ਇੰਨਾ ਫਿਕਰ ਹੋਵੇ ਤੇ ਘਾਟਾ ਕਾਹਦਾ ਵਾ?
ਆਏਗਾ ਲਾਗੇ ਇੰਨਾ ਪਤਾ ਕਿ ਬਹਿ ਕੇ ਮੈਂ ਗੱਲਾਂ ਬਾਤਾਂ ਮਾਰਾਂ।
ਹਾਂ।
ਧਿਆਨ ਵੀ ਰੱਖਣਾ ਸੀ ਕਿਤੇ ਘਰ ਦੀਆਂ ਚੁਗਲੀਆਂ ਚਗਲੀਆਂ ਨਾ ਕਰੀ ਜਾਵੇ, ਇਹਦੀ ਆਦਤ ਵੀ ਹੈਗੀ ਜੇ ਜੋਤੀ ਦੀ।
ਚੱਲ ਤੂੰ ਤਿਆਰ ਕਰ ਰੋਟੀ ਤੇ ਮੈਂ ਆ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਇੰਨੀ ਗੱਲ ਤੇ ਮੈਨੂੰ ਕਹਿ ਚਲੇ ਗਏ, ਤਿਆਰ ਕਰੋ ਛੇਤੀ ਛੇਤੀ ਜਾਣ ਦੀ ਕਰਦੇ ਜੇ ਨਾ ਨਾ ਲਈ ਫਿਰਿਓ ਹੁਣ ਉਹਨੂੰ ਸਾਵੀਂ। ਤੁਸੀਂ ਇਕੱਲੀ ਜਾਇਓ ਆਂਟੀ ਦੇ ਨਾਲ।
ਨਹੀਂ ਨਹੀਂ ਨਿਕਲੀ ਜਾਊਂਗਾ ਉਹਨੂੰ ਥੋੜਾ ਨਾ ਖਾਣ।
ਉਹਨੂੰ ਸੁਣਾ ਦੇ ਜਾਓਗੇ, ਨਿੱਕੀ ਜੋਤੀ ਨਾਲ ਜਾ ਕੇ ਸਾਰਾ ਕੰਮ ਕਰਵਾਵੇ, ਰੋਟੀ ਪਾਣੀ ਬਣਾਵੇ। ਤੁਹਾਨੂੰ ਪਤਾ ਗਰਮੀ ਹੈਗੀ ਆ ਤੇ ਮੈਂ ਇਕੱਲੀ ਕਿੰਨਾ ਕੁ ਕੰਮ ਕਰਾਂ?
ਚੱਲ ਠੀਕ ਹੈ। ਤੈਨੂੰ ਪਤਾ ਉਹ ਅੱਗੇ ਕੰਮ ਤੋਂ ਤੇ ਅੱਗੇ ਜੀ ਚੜਾਉਂਦੀ ਹੈ।
ਉਹ ਤਾਂ ਕਹਿੰਦੀ ਮੈਂ ਕੰਮ ਬੜਾ ਕਰਦੀ ਆ।
ਚੱਲ ਤੂੰ ਕਰ, ਮੈਂ ਆਈ ਚੰਗਾ, ਮੈਂ ਉਧਰ ਹੋ ਆਵਾਂ।
ਕੋਈ ਨੀ, ਤੂੰ ਜਾਵਾ, ਗੱਲਬਾਤ ਪੱਕੀ ਕਰ ਰਹੇ ਹੋ ਸਾਰੀ ਹੁਣ।
ਹਮ। ਠੀਕ।
ਆਹੋ।
ਏਦਾਂ ਕਰੀ, ਆਹ ਬੁਕਣੀ ਮੇਰੀ ਰੱਖਦੀ ਆ ਉੱਥੇ ਖੋਲ ਕੇ, ਵਿੱਚ ਪੈਸੇ ਨਾ ਕੱਢ ਲਈ ਹੁਣ ਮੇਰੇ।
ਇਹ ਤਾਂ ਮੈਨੂੰ ਲੱਗਦਾ ਭੰਨਣੀ ਪੈਣੀ ਹੁਣ, ਜੇ ਕੋਈ ਪੈਸਾ ਦੇ ਕੇ ਜਾਂਦਾ ਚੱਲ ਤੂੰ ਵਿੱਚ ਪਾ ਦੇਣੀ ਤੂੰ।
ਸਾਂਭੇ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬੂ। ਸਤਿ ਸ਼੍ਰੀ ਅਕਾਲ Manpreet, ਹੋਰ ਠੀਕ ਠਾਕ ਪੁੱਤ?
ਬਹਿ ਜਾਓ।
ਹਾਂਜੀ।
ਆਰਾਮ ਆ?
ਹਾਂ, ਫਰਕ ਜੇ ਥੋੜਾ।
ਬਹਿ ਜਾਓ।
ਚਲੋ ਕੋਈ ਨੀ।
ਬਹਿ ਭੈਣ ਜੀ।
ਭਾਜੀ, ਮੰਮੀ ਤੇ ਭੂਆ ਜੀ ਗਏ ਉਧਰ ਆਂਟੀ, ਤੇ ਤੁਸੀਂ ਵੀ ਚੱਲ ਜਾਣਾ ਸੀ ਉਧਰ।
ਨਹੀਂ ਭਾਬੀ ਜੀ, ਮੈਂ ਨਹੀਂ ਜਾਣਾ। ਅੱਗੇ ਨਹੀਂ ਵਹਿਮ ਕੀਤੇ ਤੇ ਪਛਤਾਉਣ ਡਿਆ ਵਾਂ, ਤੇ ਹੁਣ ਨਹੀਂ ਮੈਂ ਜਾਣਾ। ਜੋ ਸਿਆਣੇ ਗੱਲਾਂ ਬਣਾਈਆਂ ਸੱਚ ਹੀ ਬਣਾਈਆਂ ਵਾ, ਤੇ ਕੱਚੇ ਕੁਆਰੇ ਨਹੀਂ ਜਿੱਦਾਂ ਮਿਲੀ ਮੁਲੀ ਤਾਂ ਪਹਿਲਾਂ ਵਿਆਹ ਤੋਂ ਪਹਿਲਾਂ।
ਚਲੋ ਮਰਜ਼ੀ ਤੁਹਾਡੀ। ਤੇ ਨਾਲੇ ਮੈਂ ਇਹ ਗੱਲ ਕਹਿਣੀ ਸੀ ਵੀ ਤੁਸੀਂ ਵਿਆਹ ਤਾਂ ਕਰਾ ਲੈਣਾ ਤੇ ਤੁਸੀਂ ਰਹਿਣਾ ਕਿੱਥੇ ਆ?
ਹਾਂਜੀ।
ਕੋਈ ਨਾ ਭਾਬੀ, ਰੇ- ਆਪੇ ਰਹਿਣ ਦਾ ਇੰਤਜ਼ਾਮ ਹੀ ਹੋ ਹੀ ਜਾਣਾ ਵਾ।
ਨਹੀਂ, ਫਿਰ ਵੀ ਜੇ ਮਾਸੀ ਜੀ ਨੇ ਘਰ ਨਾ ਵੜਨ ਦਿੱਤਾ ਤੇ ਫਿਰ ਤੁਹਾਨੂੰ?
ਭਾਬੀ ਘਰ ਹੀ ਰਹਿਣਾ ਵਾ, ਹੋਰ ਕਿੱਥੇ ਰਹਿਣਾ ਵਾ?
ਮੈਂ ਤਾਂ ਤਾਂ ਭਾਜੀ ਕਹਿਣ ਡਈ ਆ, ਇਹ ਨਾ ਹੋਏ ਮਨਪ੍ਰੀਤ ਦੇ ਨਾਲ ਤੁਹਾਨੂੰ ਵੀ ਇੱਧਰ ਕੱਢਿਆ ਹੋਏ।
ਨਹੀਂ ਨਹੀਂ, ਬਾਅਦ ਚ ਮੰਨ ਹੀ ਜਾਂਦੇ ਤੇ ਮੰਮੀ ਡੈਡੀ ਪਹਿਲਾਂ ਪਹਿਲਾਂ ਕਰਦੇ ਹੁੰਦੇ ਆ।
ਚਲੋ ਵੇਖ ਲਿਓ, ਮਨਾ ਕੇ ਵੇਖ ਲਿਓ।
ਆਹ ਕੱਲਾ ਕੱਲਾ ਭਾਬੀ ਜੀ ਮੈਂ ਹੈਗਾ ਵਾਂ, ਕੀ ਕਰਨਾ ਉਹਨਾਂ ਵਿਚਾਰਿਆਂ।
ਪਰ ਮਾਸੀ ਵੀ ਬੜੀ ਤੇਜ਼ ਜੀ।
ਚੱਲ ਕਿੰਨਾ ਕੁ ਚਿਰ ਤੇਜ਼ ਰਹਿਣਾ ਵਾ, ਫਿਰ ਵੀ ਕੋਈ ਨਾ ਕੋਈ ਸੋਚਣਗੇ ਸਾਡੇ ਬਾਰੇ।
ਚਲੋ ਠੀਕ ਆ, ਮਰਜ਼ੀ ਤੁਹਾਡੀ।
ਹਾਂਜੀ।
ਚੱਲ ਜੇ ਪਲੀਜ਼ ਹੋ ਤੇ ਰੋਟੀ ਬਣਾ ਲਈਏ ਤੇ ਗੱਲਾਂ ਨਾਲ ਹੀ ਸਾਰ ਦੇਣਾ।
ਨਹੀਂ ਨਹੀਂ, ਮੈਂ ਆਉਣ ਲੱਗੀ ਸੀ ਤੇ ਉਹ ਮੈਂ ਕਿਹਾ ਵੀ ਭਾਜੀ ਇਕੱਲੇ ਬੈਠੇ ਸੀ ਵਿਚਾਰੇ ਤੇ ਮੰਮੀ ਹੁਣੀ ਤਾਂ ਉੱਧਰ ਗਈਆਂ ਨਾ ਤਾਇਆ ਜੀ ਵੱਲ।
ਆਉਣਾ ਤਾਂ ਕੀ ਕਰਨਾ ਸੀ?
ਨਹੀਂ ਭਾਬੀ, ਰੋਟੀ ਖਾ ਕੇ ਆਏ ਸੀ, ਕੋਈ ਗੱਲ ਨਹੀਂ।
ਨਹੀਂ ਭਾਜੀ, ਫਿਰ ਵੀ ਰੋਟੀ ਖਾ ਕੇ ਫਿਰ ਚੱਲਣਾ।
ਨਹੀਂ ਭਾਜੀ, ਏਦਾਂ ਕਿੱਦਾਂ ਜਾਣ ਦੇਣਾ, ਰੋਟੀ ਬਣਾਉਣੀ ਹੈਗੇ।
ਜੇ ਆਉਂਗੀ ਤੇ ਫੇਰ ਰੋਟੀ ਬਣੂਗੀ, ਗੱਲਾਂ ਨਾਲ ਥੋੜੀ ਰੋਟੀ ਬਣ ਜਾਣੀ ਹੈ। ਚਲਾ ਗਾ ਫਿਰ ਛੇਤੀ।
ਭਾਜੀ ਰੋਟੀ ਖਾ ਕੇ ਜਾਇਓ ਹੁਣ, ਇਹਦਾ ਨਾ ਗੁੱਸਾ ਕਰਿਓ, ਇਹਦਾ ਸੁਭਾਅ ਹੀ ਏਦਾਂ ਦਾ।
ਹਾਂ ਸਹੀ ਹੈ ਨਾ ਗੱਲਾਂ ਕਰਨੀਆਂ।
ਮਾਸੀ ਘਰ ਵੀ ਲੱਗਦਾ ਮਾਂ ਭਾਤ ਲੱਗੀ ਰਹਿੰਦੀ ਹੈ, ਦੋਵੇਂ ਨਹੁੰਆਂ ਇੱਕੋ ਜਿਹੀਆਂ ਆਈਆਂ। ਮਨਪ੍ਰੀਤ ਕਹਿੰਦੀ ਚੰਗੀ ਬੜੀ ਭਾਬੀ ਮੇਰੀ ਵੱਡੀ, ਮੈਨੂੰ ਤਾਂ ਸਦੈਣ ਲੱਗਣ ਡਈ ਹੈ, ਆਪਣੀਆਂ ਟੱਪੜੀਆਂ ਮਰੀ ਜਾਂਦੀ ਹੈ।
ਹਾਏ, ਇਹ ਕੌਣ ਆ ਭਲਾ? ਮੈਨੂੰ ਤਾਂ ਪਛਾਣ ਹੀ ਨਹੀਂ ਆਉਣ ਡਈ।
ਪੁੱਤ ਸੋਚਣ ਡਈ ਆ ਕਿ ਕੌਣ ਆ, ਪਛਾਣ ਨਹੀਂ ਆਈ?
ਹਾਂਜੀ, ਪਛਾਣ ਨਹੀਂ ਆਈ।
ਮੈਂ ਪੁੱਤ ਤੇਰੀ ਭੂਆ ਵਾਂ,
ਭੂਆ।
Manjodh ਦੀ ਭੂਆ ਹਨਾ।
ਅੱਛਾ ਠੀਕ ਜੀ।
ਠੀਕ ਠੀਕ ਜੀ।
ਤੇਰੀ ਵੀ ਭੂਆ, ਹੁਣ ਲੱਗਾ ਪਤਾ?
ਹਾਂਜੀ ਹਾਂਜੀ।
ਹਮ।
ਪਹਿਲੀ ਵਾਰ ਮਿਲਿਆ ਨਾ?
ਹਾਂਜੀ ਬੇਟੇ, ਬਾਅਦ ਚ ਪਤਾ ਲੱਗੇਗਾ।
ਹਾਂਜੀ
ਮੈਂ ਤਾਂ ਵੇਖਣ ਡਏ ਆ ਨਾ ਵੀ।
ਹਾਂ, ਉਹੀ ਮੈਂ ਵੀ ਸੋਚਣ ਡਈ ਆ ਕਿ ਉਹਨਾਂ ਮੈਨੂੰ ਪਛਾਣ ਨਹੀਂ।
ਹਾਂਜੀ ਹਾਂਜੀ। ਮੈਂ ਚਾਚੀ ਨਾਲ ਬੰਦ ਕੌਣ ਹੈਗੇ।
ਹਮ। ਮੈਂ ਕਿਹਾ ਮੈਂ ਆਪ ਵੇਖ ਕੇ ਆਵਾਂ, ਮਿਲ ਕੇ ਆਵਾਂ।
ਹਾਂਜੀ, ਮੈਂ ਮਨਪ੍ਰੀਤ ਨੂੰ ਵੇਖਣਾ, ਮੈਂ ਚੱਲ ਮੈਂ ਲੈ ਕੇ ਜਾਂਦੀ ਤਾਂ।
ਹਾਂ,
ਹੋਰ ਲਿਆਵਾਂ ਪਾਣੀ ਮੈਂ ਫਿਰ ਜਾਂ ਪੀ ਲਿਆ ਚਾਚੀ ਵੱਲੋਂ?
ਨਹੀਂ ਬੇਟਾ, ਪਾਣੀ ਤੇ ਪੀ ਕੇ ਆਏ ਆ, ਬੈਠੋ।
ਪਾਣੀ ਪੀ ਕੇ ਆਏ।
ਠੀਕ ਹੈ।
ਹਾਂ, ਪੀ ਕੇ ਆਏ ਆ ਸਭ ਕੁਝ। ਹੋਰ ਤੁਸੀਂ ਸੁਣਾਓ?
ਭਾਬੀ ਨੂੰ ਆਵਾਜ਼ ਮਾਰ ਲੈਣੀ, ਚਲ ਚਾਹ ਚੂਹ ਬਣਾ ਲੈਂਦੇ।
ਡੈਡੀ ਕਿੱਥੇ ਗਏ ਪੁੱਤ?
ਡੈਡੀ ਤਾਂ ਮੋਟਰ ਤੇ ਗਏ ਜੇ, ਕੱਦੂ ਜੇ ਕਰਨ ਦੇ।
ਅੱਛਾ, ਹੋਰ ਸਭ ਠੀਕ ਠਾਕ, ਵਧੀਆ?
ਹਾਂਜੀ ਹਾਂਜੀ।
ਅੱਛਾ।
ਇਹਨੂੰ ਫਿਰ ਮੇਰੇ ਨਾਲ ਵੱਜ ਕੇ ਘਰੇ ਰਹਿਣਾ ਪੈਂਦਾ ਵਾ।
ਹਾਂ ਬਾਊ, ਫਿਰ ਮਜਬੂਰੀ ਕਰਕੇ।
ਫਿਰ ਕੋਈ ਨਾ ਕੋਈ ਆ ਜਾਂਦਾ, ਫਿਰ ਡੈਡੀ ਕਹਿੰਦੇ ਚੱਲ ਮੈਂ ਬਾਹਰ ਦਾ ਭੇਜ ਦਿੰਦਾ ਵਾ ਤੇ ਤੂੰ ਦਵਾਈ ਦਾਰੂ ਕਰ ਲੈ।
ਹਾਂਜੀ, ਚੱਲ ਕੋਈ ਨਹੀਂ, ਆਰਾਮ ਆ ਜਾਣਾ ਵਾ।
ਇੱਕ ਜਾਣੇ ਨੂੰ ਫਿਰ ਘਰ ਜਾਣਾ ਹੀ ਪੈਂਦਾ,
ਜਿਹੜਾ ਭੈਣ
ਹਾਂਜੀ
ਕੋਈ ਆ ਜਾਂਦਾ।
ਹਾਂ, ਜਿਹੜਾ ਭੈਣ ਭਰਾ ਆਉਂਦਾ ਫੇਰ ਪਤਾ ਖਬਰ ਨੂੰ ਆਉਂਦੇ ਆ ਸਾਰੇ।
ਹਾਂਜੀ, ਉਹ ਫਿਰ ਜਿਹਨੇ ਸੁਣਨਾ ਉਹਨੇ ਪਤਾ ਲੈਣ ਤੇ ਆਉਣਾ ਹੀ।
ਹਾਂਜੀ।
ਚੱਲ ਪੁੱਤ, ਜਾਨ ਬਚ ਗਈ, ਇਹਨੇ ਬੜਾ ਵਾ।
ਹਾਂਜੀ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ ਗੀ, ਇਹੋ ਜਿਹੀਆਂ ਤੇ ਹੁੰਦੀਆਂ ਰਹਿੰਦੀਆਂ।
ਹਾਂਜੀ।
ਨਹੀਂ, ਅੱਗੇ ਨਾਲੋਂ ਤਾਂ ਬੜਾ ਫਰਕ ਪੈ ਗਿਆ ਵਾ, ਪੀੜ ਵੀ ਘਟ ਗਈ, ਪਹਿਲੇ ਤੇ ਦਿਨ ਬੜੇ ਔਖੇ ਲੰਘੇ।
ਹਾਂ ਹਾਂ, ਫਿਰ ਆਸਤੇ ਆਸਤੇ ਪੁੱਤ ਪੈ ਜਾਣਾ, ਬੜਾ ਪੈਣਾ ਵਾ ਜਿਹਦੇ।
ਹਾਂਜੀ।
ਭੂਆ ਜੀ ਦੀ ਪਤਾ ਲੈਣ ਆਏ, ਬਹੁਤ ਵਧੀਆ ਲੱਗਾ, ਪਰ ਤੁਹਾਡੇ ਭਰਾ ਤੇ ਭਰਜਾਈ ਨਹੀਂ ਆਏ ਹੁਣ ਜੇ ਉਹਦੇ ਮੰਮੀ ਡੈਡੀ।
ਕੋਈ ਨਹੀਂ ਪੁੱਤ, ਨਹੀਂ ਆਏ ਤੇ ਕੋਈ ਗੱਲ ਨਹੀਂ ਪੁੱਤ,
ਪਰ ਉਹ ਚਾਚੀ ਨੂੰ ਵੀ ਨਾ ਨੁੱਕਰ ਜੀ ਕਰਦੇ ਆ।
ਕਰਦੇ ਰਹਿਣ ਪੁੱਤ, ਇਸੇ ਕਰਕੇ ਤੇ ਮੈਂ ਆਈ ਹਾਂ। ਕਰਦੇ ਰਹਿਣ ਨਾ ਨੁੱਕਰ ਜੀ, ਉਹ ਤਾਂ ਸੁਭਾਅ ਹੀ ਇਦਾਂ ਦਾ ਹੈਂ। ਚੰਗੀ ਤਰ੍ਹਾਂ ਠੀਕ ਹੋਏ, ਕੋਈ ਗੱਲ ਨਹੀਂ, ਵਿਆਹ ਕਰ ਦੇਣ ਲੱਗੇ ਆ ਕਿ ਕਰਨਾ ਕਿਉਂ ਨਹੀਂਗਾ, ਇਹ ਸਾਡੀ ਹੈ ਤੇ ਅਸੀਂ ਖੜਨੀ ਬਹਿ ਕੇ, ਹੈਨਾ।
ਹਾਂਜੀ ਹਾਂਜੀ। ਨਾਲੇ ਉਹ ਠੀਕ ਜਾਣਾ ਹੈ ਤੇ
ਕੋਈ ਟੈਨਸ਼ਨ ਨਹੀਂ ਲੈਣੀ, ਇਹੋ ਹੀ ਗੱਲ ਪੁੱਤ ਮੈਂ ਤੁਹਾਨੂੰ ਕਹਿਣ ਆਈ ਹਾਂ, ਇਹੋ ਤੇ
ਅਸੀਂ ਤੈਨੂੰ ਦੱਸਦੇ ਨਹੀਂ ਸਗੋਂ ਵੀ ਇਹਨਾਂ ਟੈਨਸ਼ਨ ਲਵੇ।
ਕੋਈ ਟੈਨਸ਼ਨ ਨਹੀਂ, ਇਹੋ ਗੱਲ ਕਲੀਅਰ ਕਰਨ ਮੈਂ ਆਈ ਹਾਂ ਪੁੱਤ।
ਚਾਹ ਪਤਾ ਲੱਗਣੋਂ ਕਿਹੜਾ ਰਹਿੰਦਾ ਵਾ ਭੂਆ ਜੀ ਬੰਦੇ ਨੂੰ।
ਨਹੀਂ ਨਹੀਂ ਨਹੀਂ, ਕੋਈ ਟੈਨਸ਼ਨ ਨਹੀਂ।
ਨਾ ਭੂਆ ਜੀ ਹੋਣੀ ਸਹਿਮਤ ਨਾਲ ਗੁਰਜੋਤ ਦੀ।
ਹਾਂਜੀ ਪੁੱਤ, ਕੋਈ ਟੈਨਸ਼ਨ ਨਹੀਂ ਕਰਨੀ, ਇਹੋ ਹੀ ਗੱਲ ਕਲੀਅਰ ਕਰਨ ਮੈਂ ਆਈ ਹਾਂ।
ਵੀ ਤੈਨੂੰ ਹੀ ਖੜਨਾ, ਆਪਣੇ ਘਰ ਖੜਨਾ ਕਿਉਂ ਨਹੀਂ?
ਮੈਂ ਕਿਹਾ ਬਾਅਦ ਵਿੱਚ
Manjodh ਵੀ ਸਗੋਂ ਉਹ ਵੀ ਮੇਰੇ ਨਾਲ ਆਇਆ ਵਾ।
Manjodh ਵੀ ਮੰਨਦਾ ਹੈ। ਉਹ ਕਿੱਥੇ ਨੇ?
ਉਹ ਫਿਰ ਉੱਧਰ ਬੈਠਾ ਵਾ।
ਨਾਲ ਲੈ ਆਉਣਾ ਉਹਨਾਂ ਨੂੰ।
ਉੱਥੇ ਫਿਰ ਚੰਗੇ ਨਹੀਂ ਲੱਗੀਦਾ ਹਨਾ, ਜੇ ਕੱਚੇ ਕੁਆਰੇ ਕੰਮ ਸੀ ਤੇ ਮੈਂ ਤਾਂ ਕਰਕੇ ਉੱਧਰ ਹੀ ਬੈਠਾ, ਤੇ ਮੈਂ ਕਿਹਾ ਮੈਂ ਆਪ ਗੱਲ ਕਰਦੀ ਆਂ, ਆਪ ਮਿਲ ਕੇ ਆਉਣੀ ਆ, ਤੁਸੀਂ ਨਹੀਂ ਕੋਈ ਟੈਨਸ਼ਨ ਲੈਣੀ।
ਕੋਈ ਗੱਲ ਨਹੀਂ, ਲੈ ਆਉਣਾ ਹੈ।
ਉਹ ਤਾਂ ਸਾਡੀ ਮੰਗ ਵਾ ਤੇ ਅਸੀਂ ਖੜਨਾ ਵਾ।
ਮੈਂ ਕਿਹਾ ਬਾਅਦ ਚ ਨਾ ਫਿਰ ਕੋਈ ਐਵੇਂ ਤੰਗੀ ਤਗਾ ਕਰਨ ਉੱਥੇ ਵੀ ਅਸੀਂ ਵਿਆਹ ਕੇ ਨਹੀਂ ਲਿਆਉਣੀ।
ਤੰਗੀ ਕਾਦੀ? ਕਿਉਂ ਕਰਦੇ ਰਹਿਣ ਕੋਈ?
ਨਹੀਂ ਤਾਂ ਕਿੱਦਾਂ ਕਰ ਦੇਣਗੇ
ਆਹੋ, ਉਹ ਕਿੱਦਾਂ ਕਰ ਲੇਗੀ ਜਦੋਂ ਅਸੀਂ ਅਹ, ਬਿਲਕੁਲ ਸਹਿਮਤ ਆ।
ਜਦੋਂ Manjodh ਸਹਿਮਤ ਹੈ ਤੇ।
ਆ ਮੁੰਡਾ ਸਹਿਮਤ ਵਾ ਹੈ ਨਾ ਪੁੱਤ, ਤੇ ਫਿਰ ਬਾਕੀ ਦਾ ਤਾਂ ਕੋਈ ਮਤਲਬ ਹੀ ਨਹੀਂ।
ਹਾਂਜੀ ਹਾਂਜੀ।
ਕੋਈ ਨਹੀਂ ਭੈਣ ਜੀ ਹੁਣੀ ਵੇਖਦੇ ਆ, ਕੋਈ ਫਿਕਰ ਨਹੀਂ ਸਾਨੂੰ ਹੁਣ।
ਆਹੋ ਆਹੋ, ਹਾਂ, ਵਿਆਹ ਤੇ ਉੱਥੇ ਹੀ ਪੁੱਤ ਹੋਣਾ ਵਾ।
ਪਰ ਫੇਰ
ਬਾਕੀ ਲੱਤ ਠੀਕ ਹੋ ਗਈ ਆਪੇ ਉਹਨਾਂ ਵੀ ਸਹੀ ਹੋ ਜਾਣਾ।
ਆਹੋ, ਹੋ ਜਾਣੀ ਆ।
ਪਰ ਫੇਰ ਵੀ ਸਾਰਾ ਟੱਬਰ ਹਨਾ ਖੁਸ਼ ਹੋਵੇ, ਜਿੱਦਾਂ ਪਹਿਲਾਂ ਸੀਗਾ ਰੱਖਿਆ ਵਿਆਹ, ਫੇਰ ਚਲੋ ਬੰਦਾ ਵੀ ਖੁਸ਼ ਹੋ ਕੇ ਜਾਂਦਾ ਵਾ। ਇਦਾਂ ਤੇ ਹਨਾ ਮੈਂ ਇਧਰੋਂ ਵੀ ਟੈਨਸ਼ਨ ਵਿੱਚ ਜਾਣਾ ਵਾ, ਮੇਰੀ ਕਿਹੜੀ ਮੰਮੀ ਹੈਗੀ ਆ।
ਨਹੀਂ ਨਹੀਂ, ਕੋਈ ਟੈਨਸ਼ਨ ਨਹੀਂ ਪੁੱਤ ਕਰਨੀ, ਮੰਮੀ ਨਹੀਂ ਹੈਗੀ ਫਿਰ ਕੀ ਹੋ ਗਿਆ, ਕੋਈ ਟੈਨਸ਼ਨ ਨਹੀਂ ਕਰਨੀ।
ਅਸੀਂ ਤੇ ਹੈਗੇ ਨਾ।
ਉਹਦਾ ਸੁਭਾਅ ਹੀ ਇਦਾਂ ਦਾ ਵਾ।
ਤੇ ਤੁਹਾਡੀ ਤੇ ਟੈਨਸ਼ਨ
ਉਹ ਤੇ ਮੈਂ
ਨਹੀਂ ਨਹੀਂ, ਸਾਡਾ ਨਾ ਤੂੰ ਫਿਕਰ ਕਰ।
ਹੋਣੀ ਆ ਫਿਰ।
ਭੈਣ ਜੀ ਨੂੰ ਵੀ ਮੈਂ ਦੱਸਣ ਡਈ ਆ ਵੀ ਕੋਈ ਗੱਲ ਨਹੀਂ, ਸਾਰੀ ਗੱਲ ਕਲੀਅਰ ਕਰ ਲਈਏ ਪੁੱਤ, ਇਹੋ ਜਿਹੀ ਨਹੀਂ ਕੋਈ ਟੈਨਸ਼ਨ ਕਰਨੀ। ਅਸੀਂ ਕਰਨਾ ਬਸ, ਤੁਸੀਂ ਵਿਆਹ ਦੇ ਦਿਨ ਮਿਥੋ ਤੇ ਕਰੋ ਤਿਆਰੀਆਂ, ਕੋਈ ਗੱਲ ਨਹੀਂ, ਇਹ ਕਿਹੜੀ ਗੱਲ ਹੋ ਗਈ।
ਚਲੋ ਇਹ ਤਾਂ ਬਹੁਤ ਵਧੀਆ। ਅਸੀਂ ਤੇ ਕਿਹਾ ਸੀ ਉਹਨਾਂ ਨੂੰ ਦਿਨ ਦੱਸੋਗੇ Manjodh ਦੇ ਡੈਡੀ ਉਹਨਾਂ ਨੂੰ।
ਹਾਂਜੀ।
ਕਹਿੰਦੇ ਆ ਦੱਸਦੇ ਆ, ਕਦੀ ਕਹਿੰਦੇ ਸਾਲ ਪਾ ਲੈਂਦੇ ਆ, ਕਦੀ ਛੇ ਮਹੀਨੇ।
ਨਹੀਂ ਨਹੀਂ, ਸਾਲ ਛੇ ਮਹੀਨੇ ਕਿਉਂ ਆ, ਬਸ ਕਰ ਦਿੰਦੇ ਆ ਪੁੱਤ, ਕਰਨਾ ਕਿਉਂ ਨਹੀਂਗਾ।
ਹਾਂਜੀ ਹਾਂਜੀ।
ਇਹੀ ਤੇ ਮੈਂ ਗੱਲ ਮੈਂ ਤਾਂ ਦੇ ਆਈ ਹਾਂ। ਮੈਂ ਕਿਹਾ ਮੈਂ ਆਪ ਮਿਲ ਕੇ ਆਉਂਦੀ ਹਾਂ, ਚੱਲ ਕੁੜੀ ਦੇ ਵੀ ਦਿਮਾਗ ਤੇ ਪਰੇਸ਼ਾਨੀ ਹੋਏਗੀ ਹੈ ਨਾ।
ਹਾਂਜੀ, ਉਹ ਤੇ ਹੁੰਦੀ ਆ।
ਹਾਂ।
Manjodh ਦੀ ਮੰਮੀ ਜ਼ਿਆਦਾ ਹੀ ਰੁੱਖਾ ਬੋਲੇ ਨਾ ਉਦੋਂ ਕਿਸੇ ਦੇ, ਸਹੀ ਜਿਹਾ ਨਹੀਂ ਬੋਲੇ, ਵਿਵਹਾਰ ਨਹੀਂ ਸਹੀ ਲੱਗਾ ਉਹਨਾਂ ਦਾ।
ਪੁੱਤ ਉਹ ਰੁੱਖਾ, ਉਹ ਨਾ ਰੁੱਖੇ ਤੋਂ ਬਗੈਰ ਕਦੋਂ ਬੋਲਦੀ? ਉਹਦਾ ਪੁੱਤ ਸੁਭਾਅ ਇਦਾਂ ਦਾ, ਉਹਦੀ ਨਹੀਂ ਕੋਈ ਵੀ ਗੱਲ, ਕੋਈ ਟੈਨਸ਼ਨ ਨਹੀਂ ਕਰਨੀ।
ਹੁਣ ਤੁਸੀਂ ਵੀ ਆਏ, ਤੁਸੀਂ ਬੋਲਣ ਦੇ ਬੋਲ ਚਾਲ ਤਾਂ ਪਤਾ ਲੱਗ ਹੀ ਜਾਂਦਾ।
ਹਾਂ, ਨਹੀਂ ਕੋਈ ਗੱਲ ਨਹੀਂ, ਜਿੱਦਾਂ ਦੇ ਸਾਡੇ ਬੱਚੇ ਆ ਉਦਾਂ ਦੀ ਸਾਨੂੰ Manpreet ਆ, ਕੋਈ ਓਪਰੀ ਗੱਲ ਹੀ ਨਹੀਂ।
ਹਾਂਜੀ ਹਾਂਜੀ।
ਵੇਖ ਲਾ ਹੁਣ ਜਿੱਦਾਂ ਮਰਜ਼ੀ, ਕਿੰਨਾ ਮੈਂ ਜ਼ੋਰ ਲਾਇਆ ਸੀ, ਕਿੰਨਾ ਜਿਹੜਾ ਨਾ ਰਿਸ਼ਤਾ ਸਿਰੇ ਚੜੇ, ਪਰ ਕੀ ਕਹਿੰਦੇ ਹੁੰਦੇ ਨੇ, ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ। ਜਿੱਥੇ ਅੰਜਲ ਸੀ ਨਾ, ਉੱਥੇ ਹੁਣ ਰਿਸ਼ਤਾ ਧੱਕੇ ਨਾਲ ਵੀ ਹੋ ਗਿਆ ਆ। ਉਧਰ ਮਾਸੀ ਸੀ, ਉਹਨੇ ਵੀ ਪੂਰੀ ਕੋਸ਼ਿਸ਼ ਕੀਤੀ ਆ ਕਿ ਰਿਸ਼ਤਾ ਨਾ ਸਿਰੇ ਚੜੇ ਜੇ। ਉਧਰੋਂ ਮੈਂ ਹੀ ਮੈਂ ਵੀ ਕਈ ਕੁਛ ਕੀਤਾ, ਪਰ ਨਹੀਂ ਮਨਾ, ਰਿਸ਼ਤਾ ਹੁਣ ਹੋ ਕੇ ਹੀ ਰਹਿਣਾ ਭਾਵੇਂ ਜੋ ਮਰਜ਼ੀ ਹੋ ਜੇ। ਚੱਲ ਕੋਈ ਨਹੀਂ ਜੋਤੀਏ, ਰਿਸ਼ਤਾ ਤੇ ਹੋ ਲੈਣ ਦੇ, ਇਸੇ ਬਹਾਨੇ ਤੂੰ ਵੀ ਨਵੇਂ ਸੂਟ ਸਵਾ ਸਵਾ ਕੇ ਤੇ ਪਾਉਂਗੀ ਵਿਆਹ ਤੇ। ਤੇ ਨਾਲੇ ਮੈਂ ਇਦਾਂ ਕਰਾਂਗੀ, ਆਪ ਅੱਗੇ ਲੱਗ ਲੱਗ ਕੇ ਨਾ ਤੇ Manpreet ਨਾਲ ਸਾਰੇ ਕੰਮ ਕਰਵਾਵਾਂਗੀ, ਤੇ ਅਗਲੇ ਨੂੰ ਪਤਾ ਹੋ ਕਿ ਜੋਤੀ ਪੂਰੀ ਖੁਸ਼ ਆ। ਜਿਹੜੇ ਕਹਿੰਦੇ ਸੀ ਨਾ ਕਿ ਜੋਤੀ ਸੜਦੀ ਆ, ਜੋਤੀ ਕਲਹਿਣੀ ਆ, ਆਪੇ ਇਹ ਵੀ ਥੋੜੇ ਹੋਣਗੇ ਨਾ ਸ਼ਰਮਿੰਦੇ ਕਿ ਜੋਤੀ ਤੇ ਸਾਵੀਂ ਹੋ ਕੇ ਨਾਲ ਕੰਮ ਕਰਵਾਉਣ ਡਈ ਆ, ਇਹਨੂੰ ਕੀ ਲੋੜ ਸੀ ਸੜਨ ਦੀ। ਮੈਂ ਤੇ ਚਲੋ ਵਧੀਆ ਕਰੂੰਗੀ, ਹੁਣ ਏਦਾਂ ਮਹਿਸੂਸ ਕਰੂੰਗੀ ਕਿ ਜਿੱਦਾਂ ਨਾ ਕਿ ਵਧੀਆ ਵਾ, Manpreet ਆਪਣੇ ਘਰ ਜਾਊਗੀ ਤੇ ਤਾਏ ਦਾ ਵੀ ਕੁਝ ਬੋਝ ਹਲਕਾ ਹੋਊਗਾ। ਚੱਲ ਹੁਣ ਏਦਾਂ ਕਰੂੰਗੀ ਕਿ ਬਾਅਦ ਵਿੱਚ ਰਿਸ਼ਤਾ ਨਾ ਸਾਹਿਬ ਨੂੰ ਮੈਂ ਹੀ ਕਰਵਾਵਾਂਗੀ। ਸਾਰਾ ਮੈਂ ਜ਼ੋਰ ਲਾ ਦੇਣਾ ਹੁਣ ਸਾਹਿਬ ਵਾਸਤੇ, ਜਿਹੜੀ ਮੇਰੀ ਕਦਰ ਜ਼ਿਆਦਾ ਹੋਵੇ। ਅੱਗੇ ਸਾਹਿਬ ਇੰਨੇ ਇੰਨੇ ਕੰਮ ਕਰਵਾਉਂਦਾ ਨਾਲ ਸਾਰੇ ਕੰਮ, ਜਿਹੜਾ ਵੀ ਉਹਨੂੰ ਨਿੱਕਾ ਮੋਟਾ ਕੰਮ ਕਹੀਏ ਨਾ, ਝੱਟ ਹੀ ਭੱਜਾ ਆਖੇ ਲੱਗਦਾ ਵਾ। ਤੇ ਜੇ ਰਿਸ਼ਤਾ ਕਰਵਾ ਤਾ ਸਗੋਂ ਹੀ ਉਹ ਗੱਲ, ਸਗੋਂ ਹੀ ਉਹਨੇ ਆਖੇ ਲੱਗਣੋਂ ਨਹੀਂ ਰਹਿਣਾ। ਆਹ ਵੇਖ ਲੈ, ਮੇਰਾ ਵੀ ਦਿਮਾਗ ਨਾ ਮੋਟਾ ਹੀ ਹੋ ਗਿਆ ਗੱਲਾਂ ਗੱਲਾਂ 'ਚ। ਆਹ ਸਾਰੇ ਕੱਪ ਤੇ ਧੋਤੇ ਹੀ ਨੇ, ਚੱਲ ਇਹਨਾਂ ਨੂੰ ਪਹਿਲਾਂ ਟੰਗ ਹੀ ਲਵਾਂ ਤੇ ਬਾਕੀ ਜਿਹੜੇ ਥੋੜੇ ਬਹੁਤੇ ਰਹਿ ਗਏ ਆ, ਰੋਟੀ ਬਣਾਉਣੀ ਆ, ਲੇਟ ਹੋ ਜਾਣਾ ਆਂਟੀ ਨੇ ਜੇ ਲੇਟ ਰੋਟੀ ਬਣੀ।
ਸਗੋਂ ਡੈਡੀ ਬਹੁਤ ਫਿਕਰ ਕਰਨ ਡਿਆ, ਸੋ ਚੰਗਾ ਕੀਤਾ ਤੁਸੀਂ ਆਏ ਜੇ ਤੇ।
ਨਹੀਂ ਪੁੱਤ, ਫਿਕਰ ਕਿਉਂ ਕਰਨਾ ਵਾ? ਫਿਕਰ ਵਾਲੀ ਕੋਈ ਗੱਲ ਨਹੀਂ ਗੀ। ਬਸ ਕੋਈ ਟੈਨਸ਼ਨ ਨਹੀਂ ਪੁੱਤ, ਚਾਹ ਪੀ ਕੇ ਆਏ।
ਠੀਕ ਠੀਕ, ਮੈਂ ਚਾਹ ਬਣਾਵਾਂ? ਝੱਟ ਬਣ ਜਾਣੀ ਜੀ।
ਨਹੀਂ ਨਹੀਂ ਪੁੱਤ, ਕੋਈ ਗੱਲ ਹੀ ਨਹੀਂ, ਕੋਈ ਓਪਰੀ ਗੱਲ ਆ? ਹਮ।
ਭਾਬੀ ਨੂੰ ਕਹਿ ਦੇਣਾ ਸੀ ਨਾ।
ਚਲੋ ਫਿਰ ਮੈਂ ਮਨਜੋ- ਮਨਜੋਤ ਨੂੰ ਮਿਲ ਲੈਣਾ ਉੱਥੇ।
ਚੱਲ ਮਿਲ ਲਾ।
ਮੈਂ ਮਿਲ ਲੈਣਾ, ਤੁਸੀਂ ਕਰੋ ਗੱਲ।
ਹਾਂ, ਮਿਲ ਲਾ, ਚਲੋ ਕੋਈ ਗੱਲ ਨਹੀਂ। ਚਲੋ ਅਸੀਂ ਭੈਣ ਜੀ ਚੱਲੀਏ ਫਿਰ।
ਚਲੋ ਚੱਲੀਏ।
ਬਹਿ ਜਾਓ, ਚਾਹ ਪੀ ਜਾਣੀ ਸੀ, ਭਾਬੀਆਂ ਨੂੰ ਕਹਿ ਦੇਣਾ ਸੀ ਆ ਕੇ ਬਣਾ ਦਿੰਦੀਆਂ ਸਗੋਂ।
ਨਹੀਂ ਨਹੀਂ, ਬਸ।
ਨਹੀਂ, ਚਾਹ ਪੀ ਆਏ ਅੰਦਰੋਂ ਪੀ ਆ ਕੇ ਪੀ
ਚਾਹ ਪੀ ਆਏ ਪੁੱਤ, ਕੋਈ ਗੱਲ ਨਹੀਂ।
ਰਹਿਣ ਦੇ ਨਹੀਂ ਭੂਆ ਜੀ ਇਹ।
ਨਹੀਂ ਪੁੱਤ, ਰਹਿਣ ਕੋ ਦੇਣੀ, ਪਹਿਲੀ ਵਾਰੀ ਆਈ ਹੈ ਤੇ ਰਹਿਣ ਕੋ ਦੇਣੀ ਹੈਂ? ਕੋਈ ਗੱਲ ਨਹੀਂ, ਤੂੰ ਬਿਲਕੁਲ ਟੈਨਸ਼ਨ ਨਹੀਂ ਕਰਨੀ।
ਠੀਕ ਜੀ।
ਹਾਂ, ਉਹ ਮੰਨੇ ਜਾਂ ਨਾ ਮੰਨੇ, ਤੂੰ ਉੱਥੇ ਹੀ ਜਾਣਾ ਪੁੱਤ।
ਹਾਂਜੀ।
ਹੋਰ ਕੋਈ ਗੱਲ ਹੀ ਨਹੀਂ, ਸਾਡੀ ਹੈ ਤੇ ਅਸੀਂ ਤੈਨੂੰ ਫੜਨਾ ਹੀ, ਮੰਗ ਥੋੜੀ ਆਪਣੀ ਛੱਡ ਦੇਣੀ। ਹੋਰ ਬਿਲਕੁਲ ਕੋਈ ਟੈਨਸ਼ਨ ਨਹੀਂ ਭੈਣ ਜੀ, ਤੁਸੀਂ ਵੀ ਮੇਰੇ ਡੈਡੀ ਤੇ ਮੈਨੂੰ ਮਿਲੇ ਨਹੀਂ ਗਏ ਹੁਣ ਭਾਜੀ ਹੋਣੀ।
ਹਾਂਜੀ। ਆਹੋ, ਡੈਡੀ ਫਿਰ ਇਕੱਲੇ ਹੀ ਆ ਨਾ ਤੇ ਫਿਰ ਉਹਦੇ ਕਰਕੇ।
ਹਾਂ ਹਾਂ ਹਾਂਜੀ, ਚੱਲ ਕੋਈ ਨਹੀਂ ਪੁੱਤ।
ਹਾਂਜੀ ਹਾਂਜੀ।
ਚੰਗਾ, ਸਤਿ ਸ਼੍ਰੀ ਅਕਾਲ।
ਸਤਿ
ਸਤਿ ਸ਼੍ਰੀ ਅਕਾਲ। ਚਲ ਆਓ ਭੈਣ ਜੀ ਫਿਰ।
ਚਾਚੀ ਮੇਰੀ ਬੁਗਨੀ ਆਪਣੀ।
ਆ ਇਹ ਨਾਲ ਹੀ ਲੈ ਜੀ ਬੁਗਨੀ ਆਪਣੀ, ਚੰਗਾ ਪਾਲਾ ਪੈਸੇ ਵਿੱਚ।
ਚੰਗਾ। ਮੈਂ ਨਾ ਜਾ ਕੇ ਤੇ ਵੇਖਾਂ ਮਨਜੋਤ ਨੇ ਆਂਦੀ ਲੰਘਣਾ ਹੋਣਾ ਵਾ, ਭਲਾ ਠੀਕ ਠਾਕ ਵਾ? ਲੰਘ ਹੀ ਲੱਗਦਾ।
ਕਿਉਂ ਇੰਨੀ ਤੰਗ ਹੋਣ ਡਈ ਆ? ਇਹਨਾਂ ਨੂੰ ਖੋਲ ਲਾ।
ਲੈ ਜਾ ਸ਼ਦਾਈ।
ਜੋ ਪਤਾ ਵੀ ਆਪਣੀ ਹਾਈਟ ਉਨੀ ਕਾ ਤੇ ਕਿਉਂ ਐਵੇਂ?
ਕਿੱਥੋਂ ਇੱਥੋਂ ਨਿਆਣੇ ਵਾਜਾਂ ਮਾਰਨ ਡੇ,
ਉਹ ਦੂਜੀ ਵੀ ਨਾ ਦੀਵਾਲੀ ਤਾਂ।
ਨਿਆਣੇ ਵਾਜਾਂ ਮਾਰਨ ਡੇ ਸੀ ਭੂਆ ਭੂਆ, ਤੇ ਮੈਂ ਕਿਹਾ ਚੱਲ ਵੇਖਦੀ ਆ ਕੌਣ ਆ।
ਕਿਹੜੇ ਨਿਆਣੇ?
ਕਰਦੇ ਬੰਦ। ਪਤਾ ਨਹੀਂ ਇੱਥੇ ਭੂਆ ਭੂਆ ਕਰਨ ਡੇ ਮੈਨੂੰ।
ਇੱਥੇ ਕੋਈ ਨਿਆਣਾ ਨਾ ਧਿਆਨ ਨਹੀਂ ਆ। ਮੇਰੀ ਭੈਣ ਆ, ਮੈਨੂੰ ਪਤਾ ਤੇਰਾ ਚਲਾਕੀ ਦਾ। ਤੂੰ ਤਾਂ ਨਿਆਣਾ ਦਾ ਫੁੱਫੜ ਰੱਖਣ ਡਈ ਐ।
ਐਵੇਂ ਫੁੱਫੜ ਵੇਖਣ ਦੀ ਇੱਥੇ ਮੈਂ ਫੁੱਫੜ ਵੇਖ।
ਆਹ ਤੇ ਮੁੰਡਾ ਮੁੰਡਾ ਚੰਗਾ ਨਿਕਲਿਆ ਨਹੀਂ ਤੇ ਤੂੰ ਇੱਥੇ ਪਿੰਡ ਦੇ ਸਾਰੇ ਦੀ ਭੂਆ ਬਣ ਜਾਣਾ ਨਿਆਣੇ ਦੀ।
ਆਹੋ ਕੇ ਤੂੰ ਤਾਂ ਇਦਾਂ ਹੀ ਕਹਿਣਾ ਵਾ ਵੀ ਮੈਂ ਜਗਤ ਭੂਆ ਬਣਾ, ਤੇ ਜੇ ਮੈਂ ਇੱਥੇ ਰਹੀ ਨਾ ਤੇ
ਹਾਂ, ਮੁ- ਮੁੰਡਾ ਫਿਰ ਵੀ ਚੰਗਾ ਨਿਕਲਿਆ ਈ ਉਹ। ਖੁਰਾਕ ਨੂੰ ਖਾ ਲਾ ਹੁਣ।
ਫਿਰ ਮੇਰਾ ਘਰ ਵਾਲਾ ਜੂਆ।
ਚੱਲ ਤੇਰਾ ਘਰ ਵਾਲਾ ਹੀ ਚੰਗਾ ਨਿਕਲਿਆ।
ਆਹੋ।
ਹੁਣ ਆਂਡੇ ਉਂਡੇ ਖਾਈ ਜਾਇਆ ਕਰ, ਜੋ ਪਨੀਰ, ਮੀਟ, ਚਿਕਨ ਸਭ ਕੁਛ।
ਤੇ ਖਵਾਈ ਜਾਇਆ ਕਰਨਾ। ਨਹੀਂ ਤੇ ਮੈਨੂੰ
ਤੂੰ ਤਾਂ ਮੂੰਹ ਵੜਦੀ, ਮੇਰਾ ਦਿਲ ਨਹੀਂ ਕਰਦਾ ਖਾਣ ਨੂੰ, ਮੈਂ ਨਹੀਂ ਖਾਣਾ।
ਕੀ ਕਰਾਂ, ਸਭ ਬੈਠੇ ਬੈਠੇ ਬਚਦਾ ਵੀ ਹੈਨੀ।
ਖਾਊਂਗੀ ਤੇ ਜਲਦੀ ਠੀਕ ਹੋਊਂਗੀ, ਨਹੀਂ ਤੇ ਇਹਦੇ ਨਾਲ ਹੀ ਲਾਵਾਂ ਲਾਉਂਗੀ। ਜਾਂ ਮੈਂ ਆਉਂ ਲਾਉਂਗੀ।
ਔਖਾ ਹੋ ਜਾਣਾ ਹਨਾ। ਨਹੀਂ ਤੇ ਤੂੰ ਮੈਨੂੰ ਸਹਾਰਾ ਨਹੀਂ ਦੇ ਸਕਦਾ?
ਸਹਾਰਾ ਮੈਂ ਤੈਨੂੰ ਇੰਨੀਆਂ ਲਾਵਾਂ ਚ ਕਿੱਦਾਂ ਦਊਂਗਾ?
ਆਹੋ ਤੇ ਫਿਰ ਕੀ ਆ?
ਤੇਰਾ ਕਿਆ ਭਾਰ ਘੱਟ ਆ।
ਹੂੰ।
ਜਾਂ ਤੇ ਪਾਠੀ ਨੂੰ ਲਾਵਾਂ ਦੋ ਕਰ ਦੇ।
ਆਹੋ, ਉਹਨੂੰ ਕਹੀ ਮਿਕਸ ਕਰ ਦੇ, ਨਹੀਂ ਤੇ ਬੈਠੀ ਬੈਠੀ ਦੀ ਕਰਾ ਦੇ।
ਚੱਲ ਆ ਜਾ, ਬੈਠ ਜਾ ਨਾ, ਕਰ ਲੈ ਰੈਸਟ।